ਮੇਰੀ ਪਹਿਲੀ ਫਿਲਮ ਹੈ ਤੇ ਇਹਨਾਂ ਬੀਬੀਆਂ ਨਾਲ ਵੀ ਪਹਿਲੀ ਹੈ, ਹੈਂ। ਤੇ ਅੱਜ ਗੁਰੂ ਰੰਧਾਵਾ ਨਹੀਂ ਆਇਆ, ਉਹ ਵੀ ਛੋਟਾ ਵੀਰ, ਉਹਨਾਂ ਨਾਲ ਵੀ ਪਹਿਲੀ ਦਫਾ ਕੰਮ ਕਰ ਰਹੇ ਹਾਂ। ਮੈਨੂੰ ਅਕਸਰ ਮੇਰੇ ਜਾਣਕਾਰ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਾਰਿਆਂ ਨਾਲ ਕੰਮ ਕੀਤਾ, ਤੁਸੀਂ ਇਕੱਠੇ ਨਹੀਂ ਆਏ ਕਦੇ। ਚਲੋ ਮਾਲਕ ਨੇ ਮੌਕਾ ਦਿੱਤਾ, ਅਸੀਂ ਇਕੱਠੇ ਵੀ ਆ ਰਹੇ ਹਾਂ ਤੇ ਸਾਰਿਆਂ ਨੂੰ ਬਸ ਇਲਤਜਾ ਕਰ ਰਹੇ ਹਾਂ, ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਸਪੋਰਟ ਕਰੋ ਔਰ ਸਾਰੀ ਸੰਗਤ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਜ਼ਰੂਰ ਫਿਲਮ ਵੇਖ ਕੇ ਆਇਓ।
ਤੁਹਾਡਾ ਕੀ ਕਿਰਦਾਰ ਹੈ ਫਿਲਮ 'ਚ?
ਮੈਂ ਚਾਚਾ ਜੀ ਬੱਬੂ ਜੀ ਦਾ ਫਿਲਮ ਦੇ ਵਿੱਚ ਔਰ ਗੁਰੂ ਰੰਧਾਵਾ ਮੇਰਾ ਬੇਟਾ ਬਣਿਆ, ਇਹ ਕਰੈਕਟਰ ਹੈ। ਤੇ ਬਾਕੀ ਫਿਲਮ ਦੇ ਵਿੱਚ ਪਰਿਵਾਰ ਦੀ ਬੌਂਡਿੰਗ ਔਰ ਗੁੱਸਾ ਗਿੱਲਾ ਇਹ ਜਿਹਾ ਵੀ ਹੈ ਥੋੜ੍ਹਾ, ਤੇ
ਇਹ ਸੱਤਾ
ਬਹੁਤ ਅੱਛੀ ਕਹਾਣੀ।
ਗਿੱਲ ਸਾਹਿਬ,
ਇਹ ਆਪਸੀ ਪਰਿਵਾਰਕ ਫਿਲਮ ਦਿਖਾਈ ਹੈ, ਰਿਸ਼ਤਿਆਂ ਨੂੰ ਦਿਖਾਈ ਗਈ ਹੈ।
ਹਾਂਜੀ, ਪਰਿਵਾਰਕ ਵੀ ਹੈ ਔਰ ਥ੍ਰਿਲ ਵੀ ਹੈ, ਐਕਸ਼ਨ ਵੀ ਹੈ।
ਨਹੀਂ, ਪਰਿਵਾਰਕ ਰਿਸ਼ਤੇ ਨੂੰ ਮਸਲੇ ਨੂੰ।
ਹਾਂ, ਪਰਿਵਾਰਕ ਰਿਸ਼ਤੇ ਬੜੇ ਸੋਹਣੇ ਢੰਗ ਨਾਲ ਬੌਂਡਿੰਗ ਹੈ। ਜਿਵੇਂ ਪਰਿਵਾਰ ਦੇ ਵਿੱਚ ਕਿਸੇ ਵੇਲੇ ਗੁੱਸਾ ਗਿੱਲਾ ਵੀ ਹੋ ਜਾਂਦਾ, ਲੇਕਿਨ ਉਹਨਾਂ ਦੀ ਬੌਂਡਿੰਗ ਇੰਨੀ ਸਟਰੋਂਗ ਹੈ ਕਿ ਉਹ ਗੁੱਸਾ ਗਿੱਲਾ ਮਤਲਬ ਕੋਈ ਫਰਕ ਨਹੀਂ ਪਾਉਂਦਾ ਉਹਨਾਂ ਦੇ ਵਿੱਚ, ਆਖਰਕਾਰ ਉਹ ਸਭ ਮਸਲੇ ਹੱਲ ਹੋ ਜਾਂਦੇ ਹੈ। ਕਿਉਂਕਿ ਉਹਨਾਂ ਦੇ
ਗਿੱਲ ਸਾਹਿਬ, ਚਾਚਾ ਭਤੀਜਾ ਦਾ ਵੈਰ ਵੀ ਫਿਲਮ 'ਚ ਕਾਫੀ ਦਿਖਾਇਆ ਗਿਆ ਵਾ, ਪਿਆਰ।
ਗੁੱਸਾ ਗਿੱਲਾ ਹੁੰਦਾ ਤੇ ਔਰ ਚਾਚੇ ਦੀ ਇੱਜ਼ਤ ਭਤੀਜਾ ਦਿਲੋਂ ਕਰਦਾ ਹੁੰਦਾ, ਭਾਵੇਂ ਦੀ ਗੁੱਸਾ ਗਿੱਲਾ ਕਿੰਨਾ ਵੀ ਹੋਵੇ, ਔਰ ਆਖਰਕਾਰ ਖੈਰ ਉਹ ਦੂਰ ਹੋ ਜਾਂਦੇ ਆ ਮਸਲੇ। ਲੇਕਿਨ ਇਹ ਫਿਲਮ 'ਚ ਹੀ ਵੇਖਿਆ ਜੇ, ਕਿਉਂਕਿ ਕਈ ਨਵੇਂ ਅੰਦਾਜ਼ ਨਾਲ ਪੇਸ਼ ਕੀਤੀ ਗਈ ਹੈ ਗੱਲਬਾਤ।
ਗੁੱਸਾ ਭਤੀਜੇ ਦਾ Babbu Maan ਵਰਗਾ ਸੀ ਜਾਂ ਭਤੀਜੇ ਵਰਗਾ ਗੁੱਸਾ ਸ਼ੋਅ ਕੀਤਾ ਫਿਲਮ?
ਮੇਰਾ ਤੇ ਮਤਲਬ ਸਾਡਾ ਚਾਚੇ ਭਤੀਜੇ ਦਾ ਗੁੱਸਾ ਗਿੱਲਾ ਸੀ, ਉਹ ਮੇਰਾ ਬੇਟਾ ਬਣਿਆ। ਤੇ ਉਹ ਕੋਈ ਗਲਤਫਹਿਮੀ ਹੋ ਜਾਂਦੀ ਹੈ ਪਰਿਵਾਰ ਦੇ ਵਿੱਚ, ਤੇ ਪਰ ਜਿਹੜਾ ਭਤੀਜਾ ਹੈ ਉਹ ਮਤਲਬ ਅਕਸਰ ਆਪਾਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਜਿਹੜਾ ਚਾਚੇ ਭਤੀਜੇ ਦਾ ਰਿਸ਼ਤਾ ਹੁੰਦਾ ਨਾ, ਉਹ ਨਾਲੇ ਤਾਂ ਇੱਕ ਯਾਰ ਚਾਚਾ ਹੁੰਦਾ ਔਰ ਨਾਲੇ ਇੱਕ ਵੱਡਿਆਂ ਵਾਲੀ ਇੱਜ਼ਤ ਹੁੰਦੀ ਹੈ, ਦੋਵੇਂ ਗੱਲਾਂ ਹੀ ਹੁੰਦੀਆਂ। ਉਹ ਚੀਜ਼ ਇਹਦੇ ਵਿੱਚ ਵਧੀਆ ਢੰਗ ਨਾਲ ਵਿਖਾਈ ਹੈ।
ਗਿੱਲ ਸਾਹਿਬ, ਬੜਾ ਟਾਈਮ ਲਾਤਾ ਨਾ ਇਕੱਠੇ ਹੋਣ ਨੂੰ, ਤੁਸੀਂ ਵੀ ਬਹੁਤ ਫਿਲਮਾਂ ਕਰ ਲਈਆਂ, ਮਾਨ ਸਾਹਿਬ ਨੇ ਬਹੁਤ ਐਲਬਮਾਂ ਗਾਣੇ ਕਰ ਲਏ, ਕਿੱਦਾਂ ਸੋਚਿਆ ਵੀ ਇਕੱਠੇ ਹੋਣ ਫਿਲਮ ਇਕੱਠੇ ਕਰਨੀ?
ਅਸੀਂ ਤਾਂ ਚਲੋ ਇੱਕ ਆਰਟਿਸਟ ਨੇ ਤਾਂ ਕੀ ਸੋਚਣਾ ਹੁੰਦਾ ਜੀ, ਜਦ ਕੋਈ ਫਿਲਮ ਵਾਲਾ ਚੰਗੀ ਕਹਾਣੀ ਲੈ ਕੇ ਆਉਂਦਾ ਹੈ ਉਦੋਂ ਪ੍ਰੋਗਰਾਮ ਬਣ ਜਾਂਦਾ। ਸਾਡੇ ਕੋਲੇ ਕੋਈ ਇਸ ਤੋਂ ਪਹਿਲਾਂ ਇਕੱਠਿਆਂ ਨੂੰ ਲੈਣ ਵਾਲਾ ਕੋਈ ਆਇਆ ਹੀ ਨਹੀਂ, ਤੇ ਜਦੋਂ ਆਇਆ ਤੇ ਉਦੋਂ
ਜਾਂ ਕਿਸੇ ਨੇ ਖਰਚਾ ਨਹੀਂ ਚੱਕਿਆ ਪ੍ਰੋਡਿਊਸਰ ਨੇ?
ਇੰਨਾ ਬਜਟ ਨਹੀਂ ਬਣਿਆ ਕਿਸੇ ਕੋਲ।
ਨਹੀਂ, ਇਹ ਜੀ ਕੋਈ ਗੱਲ ਨਹੀਂ ਸੀ। ਇਹ ਬਾਈ ਹੋਰੀ ਚੰਗੀ ਤਰ੍ਹਾਂ ਦੱਸ ਸਕਦੇ ਆ, ਕਿਉਂਕਿ ਇਹ ਪ੍ਰੋਡਕਸ਼ਨ 'ਚ ਵੀ ਜੁੜੇ ਹੋਏ ਹੈ, ਸਾਰਾ ਇਹਨਾਂ ਦਾ ਹੀ ਹੈ ਤਾਮਜਾਮ। ਤੇ ਇਹ ਜੀ ਕੋਈ ਗੱਲ ਨਹੀਂ, ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਵੱਧ ਚੜ੍ਹ ਕੇ ਚੰਗੇ ਢੰਗ ਨਾਲ ਮਿਹਨਤ ਕਰਨ ਦੀ ਔਰ ਕੋਸ਼ਿਸ਼ ਕੀਤੀ ਹੈ ਕਿ ਅੱਛੀ ਫਿਲਮ ਬਣਾਈਏ।
ਮਾਨ ਸਾਹਿਬ, ਇਹ 'ਚ ਗੀਤ ਕੀ ਨੇ?
ਤਾਂ ਦੇਖੇ ਨਹੀਂ ਅਜੇ ਤੱਕ।
ਦੱਸ ਭਾਈ, ਗਾਣੇ ਵਾਧੂ ਹੈ।
ਮਿਊਜ਼ਿਕ ਵਧੀਆ, ਬਹੁਤ ਸੋਹਣਾ ਹੈ।
ਗਾਣੇ ਮਤਲਬ ਇਹ ਹੈ ਵੀ ਫਿਲਮ ਦੇ ਨਾਲ ਹੈ।
ਇਹ ਤੁਹਾਡੇ ਆਪਣੇ ਕਿੰਨੇ ਕੁ ਗੀਤ ਦੇ ਵਿੱਚ ਕੋਈ ਗਾਏ?
ਸਾਰਾ ਪੰਜਾਬ ਹੀ ਆਪਣੇ, ਤੁਸੀਂ ਵੀ ਆਪਣੇ ਹੀ ਹੈ, ਸਾਰਾ ਕੁਝ ਆਪਣਾ ਹੀ ਹੈ। ਇਹਦੇ 'ਚ ਜਿਹੜਾ ਨਾ ਸੰਗੀਤ ਹੈ, ਉਹ ਫਿਲਮ 'ਚ ਖੁੱਭ ਕੇ ਵਾਲਾ ਸੰਗੀਤ ਹੈ। ਉਹ ਨਿੱਜੀ ਤੌਰ 'ਤੇ ਮੈਂ ਪਹਿਲਾਂ ਵੀ ਜਦੋਂ ਅਸੀਂ ਕੰਮ ਕਰਦੇ ਹਾਂ, ਫਿਲਮ ਦੇ ਦੋ ਹਿੱਸੇ ਬਣਦੇ ਆ ਪਹਿਲਾਂ, ਇੱਕ ਸੰਗੀਤ, ਇੱਕ ਕਹਾਣੀ। ਅਤੇ ਸੰਗੀਤ ਦਾ ਜ਼ਿੰਮਾ ਸਾਡਾ ਸੀ, ਕਹਾਣੀ ਦਾ ਜ਼ਿੰਮਾ ਧੀਰਜ ਦਾ। ਸੋ ਸੰਗੀਤ ਨੂੰ ਬਹੁਤ ਹੁੰਗਾਰਾ ਮਿਲਿਆ। ਦਰਅਸਲ ਉਹ ਕਿਰਦਾਰ ਹੀ ਬਾਈ ਹੋਰਾਂ ਦਾ ਅਤੇ ਸਾਡਾ ਕਿਰਦਾਰ ਇਸ ਤਰ੍ਹਾਂ ਦਾ ਕਿ ਇਸ ਤਰ੍ਹਾਂ ਦੇ ਖੜਕਵੇਂ ਹੀ ਗਾਣੇ ਆ ਉਹਦੇ 'ਚ ਜ਼ਿਆਦਾ।
ਗਿੱਲ ਸਾਹਿਬ, ਕੋਈ ਇੱਦਾਂ ਦਾ ਡਾਇਲੌਗ ਦੱਸ ਦਿਓ ਜਿਹੜਾ ਬਹੁਤ ਤੁਹਾਨੂੰ ਫਿਲਮ ਦੇ ਵਿੱਚ ਤੁਹਾਨੂੰ ਬੜਾ ਤੁਹਾਡੇ ਦਿਮਾਗ 'ਚ ਵੀ, ਜ਼ਿਹਨ 'ਚ ਵੀ ਇਸ ਟਾਈਮ ਬੈਠਾ ਹੋਵੇ ਕੋਈ ਡਾਇਲੌਗ ਫਿਲਮ ਦਾ।
ਅਸਲ 'ਚ ਨਾ ਜੀ ਕਈ ਫਿਲਮਾਂ ਹੁੰਦੀਆਂ ਵੀ ਜਿਹਦੇ 'ਚ ਤੁਸੀਂ ਉੱਪਰ ਉੱਪਰ ਕੇ ਡਾਇਲਾਗ ਬੋਲਦੇ ਹੋ, ਕਈ ਫਿਲਮਾਂ ਹੁੰਦੀਆਂ ਵੀ ਫਿਲਮ ਦੇ ਵਿੱਚ ਕਹਾਣੀ 'ਚ ਗੁੰਦੀ ਵੀ ਹੁੰਦੀ ਹੈ ਗੱਲਬਾਤ, ਇਸ ਤਰ੍ਹਾਂ ਹੈ। ਅਤੇ ਸਾਰੀ ਫਿਲਮ ਹੀ ਤੁਹਾਨੂੰ ਅੱਛੀ ਲੱਗੇਗੀ ਔਰ ਸਾਰੀ ਗੱਲਬਾਤ, ਹਰ ਸੀਨ ਹੀ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਸੋਹਣੇ ਢੰਗ ਨਾਲ ਫਿਲਮਾਇਆ ਗਿਆ। ਧੀਰਜ ਜੀ ਨਾਲ ਮੈਂ ਇਸ ਤੋਂ ਪਹਿਲਾਂ ਵੀ ਇੱਕ ਫਿਲਮ ਕਰ ਚੁੱਕਿਆ ਮਝੈਲ, ਔਰ ਉਹਨਾਂ ਦਾ ਮੇਰੇ ਖਿਆਲ 'ਚ ਇਸ ਟਾਈਪ ਦੀਆਂ ਫਿਲਮਾਂ 'ਚ ਚੰਗਾ ਉਹਨਾਂ ਦਾ ਹੱਥ ਫੁਰਦਾ ਅਤੇ ਔਰ ਖਾਸ ਤੌਰ 'ਤੇ ਐਕਸ਼ਨ ਸ਼ਾਮ ਜੀ ਦਾ, ਆਪਣੇ ਸ਼ਾਮ ਕੌਸ਼ਲ ਸਾਹਿਬ ਦਾ, ਉਹ ਤਾਂ ਫਿਰ ਟੌਪ ਦੇ ਬੰਦਿਆਂ 'ਚੋਂ ਆ ਜਾਂਦੇ ਆ। ਇਹ ਸਾਰੀ ਟੀਮ ਹੀ ਬੜੀ ਅੱਛੀ ਹੈ, ਜਦੋਂ ਸਾਰੇ ਅੱਛੀ ਟੀਮ ਹੋਵੇ ਮੇਰੇ ਖਿਆਲ ਦੇ ਵਿੱਚ ਚੰਗਾ ਕੰਮ ਹੋ ਜਾਂਦਾ ਹੈ।
ਐਸ਼ਨੀਨ ਮੈਮ, Babbu Maan ਆਰਮੀ ਵੱਲੋਂ ਕਿੱਦਾਂ ਦੀ ਸਪੋਰਟ ਆ? ਬੜੀ ਰੀਲ ਵਾਇਰਲ ਹੋਈ ਹੈ।
ਬਹੁਤ ਬਹੁਤ ਜ਼ਿਆਦਾ ਸੋਹਣੇ ਮੈਸੇਜਸ ਆਉਂਦੇ ਨੇ ਜੀ। ਪਤਾ ਨਹੀਂ ਸਰ ਤੁਹਾਡੇ ਤੱਕ ਇਹ ਗੱਲ ਪਹੁੰਚੀ ਕਿ ਨਹੀਂ ਪਹੁੰਚੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ।
ਮਾਨ ਸਾਹਿਬ ਵਾਲਾ ਕੰਮ ਤਾਂ ਨਹੀਂ ਹੋ ਜੂ ਹਸ਼ਰ ਫਿਲਮ ਵਾਲਾ, ਬਾਅਦ ਚ ਇਹਨਾਂ ਨੂੰ ਵੀ ਕਿਤੇ ਨਿੰਦਦੇ ਫਿਰਨ ਸਾਰੇ।
ਮੈਨੂੰ ਨਾ ਸਰ ਮੈਸੇਜ।
ਇਹਦੀ ਜਿਹੜੀ ਕਹਾਣੀ ਹੈ ਥੋੜ੍ਹੀ ਜਿਹੀ ਵੱਲੀ ਹੈ। ਦੇਖੋ, ਵੈਸੇ ਤਾਂ ਜਦੋਂ ਕੋਈ ਵੀ ਫਿਲਮ ਬਣਦੀ ਹੈ, ਕਾਨਫਰੰਸ ਹੁੰਦੀ ਹੈ, ਆਰਟਿਸਟਾਂ ਨੂੰ ਬਿਠਾਇਆ ਜਾਂਦਾ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ। ਵੈਸੇ ਡਾਇਰੈਕਟਰ ਚਾਹੀਦੇ ਸੀ ਅੱਜ, ਹਰ ਕਾਨਫਰੰਸ 'ਚ ਚਾਹੀਦੇ ਆ, ਕਿਉਂਕਿ ਜਿੱਦਾਂ ਹੁਣ ਗੁੱਗੂ ਬਾਈ ਹੋਰੀ ਆਪਣੇ ਰੋਲ ਬਾਰੇ ਦੱਸ ਸਕਦੇ ਆ, ਬਹੁਤੀ ਕਹਾਣੀ ਰਿਵੀਲ ਨਹੀਂ ਕਰ ਸਕਦੇ, ਫਿਰ ਉਹਨਾਂ ਨੂੰ ਵੀ ਕਈ ਵਾਰੀ ਇਤਰਾਜ਼ ਹੁੰਦਾ।
ਹਾਂਜੀ।
ਅਤੇ ਉਹ ਸੰਗੀਤ ਬਾਰੇ ਮੈਂ ਖਾਸਾ ਕੁਝ ਦੱਸ ਸਕਦਾ ਜਿਹੜਾ ਆਪਾਂ ਗਾਣੇ ਕਰੇ, ਔਰ ਇਹ ਕੁੜੀਆਂ ਨੇ ਵੀ ਬਹੁਤ ਵਧੀਆ ਕੰਮ ਕਰਿਆ। ਮਤਲਬ ਜਿਹੜਾ ਸਾਡਾ ਪੰਜਾਬੀ ਸਿਨੇਮਾ ਨਾ, ਉਹਦੇ 'ਚ ਕੁਛ ਹੱਦਾਂ ਹੈ। ਹੁਣ ਜਿੱਦਾਂ ਕਾਮੇਡੀਆਂ ਫਿਲਮਾਂ ਜ਼ਿਆਦਾ ਬਣਦੀਆਂ, ਉਹ ਛੇਤੀ ਪ੍ਰਵਾਨ ਵੀ ਹੋ ਜਾਂਦੀਆਂ, ਉਹ ਥੋੜ੍ਹੀਆਂ ਸੌਖੀਆਂ ਵੀ ਹੈ। ਔਰ ਸਾਡੇ ਜਿਹੜੇ ਕਾਮੇਡੀ ਵਾਲੇ ਆਰਟਿਸਟ ਵੀ ਬਹੁਤ ਅੱਛੇ ਅੱਛੇ ਹੈ, ਜਿੱਦਾਂ ਹੈ ਨਾ ਆਪਣੇ ਮੁੰਡੇ। ਪਰ ਜਿਹੜੀ ਪਰਿਵਾਰ ਦੇ ਨਾਲ ਜਿਹੜੀ ਥ੍ਰਿਲਰ ਬਣਾਉਣੀ ਹੈ, ਇਹਨਾਂ ਦੇ ਥੋੜ੍ਹੇ ਜਿਹੇ ਬਜਟ ਵੀ ਵੱਧ ਜਾਂਦੇ ਆ, ਐਕਸ਼ਨ ਸੀਕੁਐਂਸ, ਫਿਰ ਇਹਦੀ ਬਾਹਰ ਵੀ ਸ਼ੂਟਿੰਗ ਹੈ। ਆਮ ਤੌਰ 'ਤੇ ਜੇ ਆਪਾਂ ਪੌਣੀ ਫਿਲਮ ਬਾਹਰ ਕਰੀਏ ਫਿਰ ਉਹਨਾਂ ਦੀ ਸਬਸਿਡੀ ਮਿਲਦੀ ਹੈ, ਬਟ ਜੇ ਆਪਾਂ 25 ਪੈਸੇ ਬਾਹਰ ਕਰਦੇ ਉਹਦੀ ਸਬਸਿਡੀ ਨਹੀਂ ਹੁੰਦੀ, ਉਹ ਫਿਰ ਪ੍ਰੋਡਿਊਸਰ ਨੂੰ ਦੇ ਖਰਚ 'ਚ ਪੈ ਜਾਂਦਾ। ਸੋ ਇਹਦੇ 'ਚ ਇੱਕ ਜਰਨੀ ਹੈ ਬਹੁਤ ਲੰਬੀ ਪਰਿਵਾਰ ਦੀ, ਔਰ ਉਹ ਥ੍ਰਿਲ ਵੀ ਹੈ। ਥ੍ਰਿਲਰ ਘੱਟ ਆਉਂਦੇ ਆ ਪੰਜਾਬੀ 'ਚ। ਜਿੱਦਾਂ ਤੁਸੀਂ ਹੁਣ ਇੰਟਰਨੈਸ਼ਨਲ ਸਿਨੇਮਾ ਦੇਖਦੇ ਹੋ, ਉਹਦੇ 'ਚ ਆਮ ਤੌਰ 'ਤੇ ਜੇ ਤੁਸੀਂ ਨੈਟਫਲਿਕਸ ਦੇਖਦੇ ਹੋ ਤੁਹਾਨੂੰ ਜ਼ਿਆਦਾ ਥ੍ਰਿਲਰ ਮਿਲਦੀਆਂ, ਕਾਮੇਡੀ ਦਾ ਜ਼ੋਨ ਅਲੱਗ ਹੁੰਦਾ। ਤੋ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਡੇ ਵਾਲੀ ਵੀ ਹੁਣ ਜਿੱਦਾਂ ਹੁਣ ਨੈੱਟ 'ਤੇ ਬਹੁਤ ਬੈਠਦੇ ਆ, ਉਹ ਥੋੜ੍ਹੀ ਜਿਹੀ ਥ੍ਰਿਲਰ ਫਿਲਮ ਮੰਗਦੇ ਆ। ਸੋ ਇਹ ਇੱਕ ਉਸ ਤਰ੍ਹਾਂ ਦਾ ਤਜਰਬਾ।
ਮਾਨ ਸਾਹਿਬ, ਇਸ ਟਾਈਮ ਦੇ ਵਿੱਚ ਪ੍ਰਮੋਸ਼ਨ ਲਈ ਕਿੰਨੀ ਕੁ ਮਿਹਨਤ ਪੈ ਰਹੀ ਹੈ ਜਿਹੜੀ ਫਿਲਮ ਲਈ ਲਗਾਤਾਰ ਜਾ ਰਹੇ ਤੁਸੀਂ?
ਨਹੀਂ, ਅਸੀਂ ਖੁਸ਼ ਹਾਂ, ਤੁਹਾਡੇ ਦਰਸ਼ਨ ਹੋ ਗਏ ਯਾਰ, ਕਮਾਲ ਹੈ। ਤੁਸੀਂ ਫੇਰ ਬੁਲਾ ਲਿਓ, ਫਿਲਮ ਤੋਂ ਬਾਅਦ ਵੀ ਆ ਜਾਂਗੇ।
ਮਾਨ ਸਾਹਿਬ, ਇੱਕ ਬੜੀ ਥੋੜਾ ਥੋੜੀ ਸਵਾਲ ਆ ਮੇਰਾ। ਪਹਿਲੀਆਂ ਪੰਜਾਬੀ ਫਿਲਮਾਂ ਕਾਫੀ ਦੇਰ ਤੱਕ ਪਰਦੇ ਰਹਿੰਦੀਆਂ ਸਿਨੇਮਾ ਹਾਲ 'ਚ ਰਹਿੰਦੀਆਂ ਸੀ, ਲੇਕਿਨ ਇਸ ਵਾਰ ਪਹਿਲਾਂ ਪੰਜਾਬੀ ਫਿਲਮਾਂ ਕਾਫੀ ਪਰਦੇ 'ਤੇ ਦੇਰ ਤੱਕ ਰਹਿੰਦੀਆਂ ਸੀ, ਕਾਫੀ ਮਹੀਨੇ, 2 ਮਹੀਨੇ, 3 ਮਹੀਨੇ, ਸਾਲ ਤੱਕ ਰਹਿੰਦੀ, 6 ਮਹੀਨੇ, ਲੇਕਿਨ ਇਸ ਵਾਰ ਪੰਜਾਬੀ ਫਿਲਮਾਂ ਸਿਰਫ ਮਹੀਨੇ ਬਾਅਦ ਜਾਂ ਮਹੀਨੇ ਅੰਦਰ ਹੀ ਖਤਮ ਹੋ ਜਾਂਦੀ।
ਉਹ ਤੁਹਾਡੀ ਆਵਾਜ਼ ਘੱਟ ਸੁਣਦੀ।
ਕਾਰਨ ਕੀ ਹੈ?
ਨਹੀਂ, ਮਹੀਨਾ ਵੀ ਨਹੀਂ, ਉਹਦੀ ਵਜ੍ਹਾ
ਟੇਸਟ ਕੀ ਹੈ? ਅਸੀਂ ਟੇਸਟ ਕੀ ਮੰਗਦੇ ਹਾਂ?
ਜਿਹੜਾ ਪਹਿਲਾਂ ਹੁੰਦੇ ਸੀ ਮੰਡੀਆਂ ਹੁੰਦੀਆਂ ਸੀ ਜ਼ਿਆਦਾ ਸ਼ਹਿਰ 'ਚ, ਜਿੱਦਾਂ ਤੁਹਾਡੇ ਲੁਧਿਆਣੇ ਆਰਤੀ ਹੁੰਦਾ ਸੀ, ਮੇਰੇ ਖਿਆਲ ਪ੍ਰੀਤ ਪੈਲਸ ਹੈ ਨਾ, ਦੋ ਸਿਨੇਮੇ ਸੀ।
ਜੀ। ਹੈਗਾ।
ਹੁਣ ਜਿਹੜਾ ਫਿਲਮ ਹੈ ਨਾ, ਇਹ ਉਸ ਤਰ੍ਹਾਂ ਨਹੀਂ, ਮਹੀਨਿਆਂ 'ਚ ਨਹੀਂ ਗਿਣ ਸਕਦੇ ਹੁਣ ਇਹਨੂੰ, ਨਾ ਇਹਨੂੰ ਹੁਣ 15 ਦਿਨ ਗਿਣ ਸਕਦੇ ਹਾਂ। ਮੰਨ ਲਓ ਤੁਸੀਂ ਇੱਕ ਮਾਲ 'ਚ ਦੋ ਸ਼ੋਅ ਲੈ ਲਓ, 3 ਮਹੀਨੇ ਚੱਲ ਜੂਗੀ। ਬਟ ਹੁਣ ਕੀ ਹੁੰਦਾ ਵੀ ਜਦੋਂ ਕਿਤੇ ਵੀ ਲੱਗਦੀ ਹੈ, ਚਾਰ ਚਾਰ ਸ਼ੋਅ ਇਕੱਠੇ ਹੁੰਦੇ ਆ ਅਤੇ ਦਿਨ ਦੇ ਕਿੰਨੇ ਸ਼ੋਅ ਹੋ ਗਏ, ਜੇ ਚਾਰ ਵਾਰੀ ਵੀ ਲੱਗਦੀ ਹੈ 16 ਸ਼ੋਅ ਹੋ ਗਏ।
ਪਬਲਿਕ ਤਾਂ ਉਨੀ ਵੜ ਗਈ ਨਾ।
ਹੁਣ ਕਿਉਂਕਿ ਦੁਨੀਆ ਬਹੁਤ ਤੇਜ਼ ਹੋ ਗਈ, ਕਿਸੇ ਕੋਲ ਵਕਤ ਨਹੀਂ ਉਡੀਕਣ ਦਾ ਵੀ ਮੈਨੂੰ ਟਿਕਟ ਕਦੋਂ ਮਿਲੂਗੀ ਅਤੇ ਮੈਂ 15 ਦਿਨ ਬਾਅਦ ਜਾਊਂਗਾ। ਹੁਣ ਤੁਹਾਡੇ ਲਈ ਅਵੇਲੇਬਲ ਹੈ ਹਰ ਚੀਜ਼।
ਪਾਇਰੇਸੀ ਦਾ ਇਫੈਕਟ ਪੈਂਦਾ?
ਨਹੀਂ, ਉਹਦਾ ਨਹੀਂ। ਦੇਖੋ, ਜਿਹੜਾ ਸਿਨੇਮਾ ਪ੍ਰੇਮੀ ਆ ਉਹਦੀ ਇੱਕ ਅਲੱਗ ਦੁਨੀਆ ਹੁੰਦੀ ਆ, ਉਹਨੂੰ ਪਾਇਰੇਸੀ ਦਾ ਕੋਈ ਟੀਵੀ 'ਤੇ ਨਹੀਂ ਤੁਸੀਂ ਉਸ ਤਰ੍ਹਾਂ ਦੇਖੋ। ਆਪਾਂ ਹੁਣ ਜਦੋਂ ਫਿਲਮ ਦੇਖਦੇ ਹਾਂ, ਜਿਹਨੂੰ ਫਿਲਮ ਦਾ ਸ਼ੌਕ ਹੈ ਨਾ, ਉਹ ਹਰ ਨਜ਼ਰੀਏ ਨਾਲ ਦੇਖਦਾ। ਜਦੋਂ ਉਹ ਹਾਲ 'ਚ ਜਾਂਦਾ, ਪਹਿਲਾਂ ਉਹ ਡੋਲਬੀ ਸਾਊਂਡ ਸੁਣਦਾ, ਉਹ ਇਫੈਕਟ ਸੁਣਦਾ, ਉਹਨੂੰ ਉਹ ਚੀਜ਼ਾਂ ਨਾਲ ਜਿਹੜਾ ਇੰਪ੍ਰੈਸ਼ਨ ਪੈਂਦਾ, ਜਿਹੜਾ ਸੀਨ ਤੁਸੀਂ ਕਰਦੇ ਹੋ ਉਹਦਾ ਇੰਪੈਕਟ ਕੀ ਪਊਗਾ, ਉਹਦੇ ਨਾਲ ਸਾਊਂਡ ਵੀ ਜ਼ਰੂਰੀ ਹੈ ਨਾ। ਪਰ ਸਾਡੇ ਟੀਵੀ 'ਚ ਸ਼ਾਇਦ ਉੱਦਾਂ ਨਹੀਂ ਹੋ ਸਕਦਾ।
ਮਾਨ ਸਾਹਿਬ, ਇੱਕ ਸਵਾਲ ਸੀ, ਪਿਛਲੀ ਵਾਰੀ ਤੁਹਾਨੂੰ ਪੁੱਛਿਆ ਸੀ ਕਿ ਜਿਹੜੀ ਸਿਲਵਰ ਸਕਰੀਨ ਹੈ ਇਸ ਟਾਈਮ ਦੇ ਵਿੱਚ, ਸਿੰਗਲ ਸਕਰੀਨ, ਉਹ ਅਲੋਪ ਹੁੰਦੀ ਜਾ ਰਹੀ ਹੈ, ਥੀਏਟਰ ਵੀ ਬਹੁਤ ਘੱਟ ਗਏ ਹੈ। ਉਹ ਲੋਕ ਕਹਿੰਦੇ ਪਏ ਆ ਵੀ ਬੇਰੋਜ਼ਗਾਰੀ ਨੂੰ ਲੈ ਕੇ ਮਤਲਬ ਕਿ ਵੱਧਦਾ ਜਾ ਰਿਹਾ ਕਿ ਸਾਡੇ ਕੋਲ ਵੀ ਜੇਕਰ ਸਟਾਰ ਨੇ ਉਹ ਪਹੁੰਚਣ, ਫਿਲਮ ਦੇ ਦੌਰਾਨ ਪਹੁੰਚਣ, ਚਾਹੇ ਉਹ ਫਿਲਮ ਦੀ ਪ੍ਰਮੋਸ਼ਨ ਲਈ ਕਰਨ।
ਨਹੀਂ, ਅਸੀਂ ਆ ਜਾਂਗੇ, ਅਸੀਂ ਪੱਕਾ ਆ ਜਾਂਗੇ। ਦੱਸੋ ਕਿਹੜੇ ਸਿਨੇਮੇ ਆਉਣਾ
ਲੁਧਿਆਣੇ ਦੇ ਵਿੱਚ ਬਹੁਤ ਥੀਏਟਰ ਨੇ, ਸ਼ਿੰਗਾਰ ਸਿਨੇਮਾ ਵਾ, ਪ੍ਰੀਤ ਪੈਲੇਸ ਹੈ ਔਰ ਇਸ ਤੋਂ ਬਾਅਦ ਮੰਜੂ ਥੀਏਟਰ ਹੈ, ਜਿਹੜੇ ਕਿ ਇਸ ਟਾਈਮ ਦੇ ਵਿੱਚ ਮਲਟੀਪਲੈਕਸ ਹੋ ਚੁੱਕੇ ਅੰਦਰੋਂ ਦੀ ਪੂਰੀ ਤਰ੍ਹਾਂ।
ਤੁਸੀਂ? ਅੱਛਾ, ਓਕੇ।
ਸੀਟਾਂ ਬਹੁਤ ਵਧੀਆ ਬਣ ਗਈਆਂ, ਸਿਲਵਰ ਸਕਰੀਨ ਹੋ ਗਈ।
ਉਹਦੀ ਵਜ੍ਹਾ ਕੀ ਹੈ, ਮਤਲਬ ਘੱਟ ਆਡੀਅੰਸ ਜਾਂਦੀ ਹੈ?
ਉਹਦੇ ਕਹਿਣ ਦਾ ਮਤਲਬ ਉਹਦੀ ਪ੍ਰਮੋਸ਼ਨ ਨਹੀਂ ਹੋਈ। ਉਹ ਕਹਿੰਦੇ ਉਹ ਚਾਹੁੰਦੇ ਆ ਵੀ ਸਟਾਰ ਆ ਕੇ ਪ੍ਰਮੋਸ਼ਨ ਕਰਨ ਇਹਦੀ।
ਓਕੇ। ਨਹੀਂ ਦੇਖੋ, ਸਟਾਰ ਤਾਂ ਨਹੀਂ, ਨਾ ਮੈਂ ਆ ਨਾ ਬਾਈ, ਅਸੀਂ ਤਾਂ ਕਿਸਾਨ ਆ।
ਤੇ ਜੇ ਤੁਸੀਂ ਇਹ ਸਾਡੀ ਟੀਮ ਤੁਹਾਡੇ ਨਾਲ ਰਾਬਤਾ ਕਰਦੀ ਹੈ, ਉਹਨਾਂ ਨਾਲ ਗੱਲ ਕਰਾ ਦਿਓ
ਨਹੀਂ, ਐਸਾ ਐਸਾ ਕੋਈ ਸਟਾਰ
ਹਾਂਜੀ,
ਤੇ ਅਸੀਂ ਆ ਜਾਂਗੇ। ਤੁਸੀਂ ਸਾਨੂੰ ਸੱਦਾ ਦਿੱਤਾ, ਅਸੀਂ ਪਹੁੰਚਾਂਗੇ।
ਲੇਕਿਨ ਹੁਣ ਦੀ ਘੜੀ ਤਾਂ ਸਟਾਰ ਹੋ ਤੁਸੀਂ।
ਨਹੀਂ ਨਹੀਂ ਨਹੀਂ, ਇਹ ਤੁਹਾਨੂੰ ਵਹਿਮ ਹੈ। ਤੁਸੀਂ ਸਿੰਗਰਾਂ ਨੂੰ ਸਟਾਰ ਉਹੀ ਬਣਾਤਾ, ਨਹੀਂ ਹੁੰਦੇ ਸਟਾਰ। ਸਾਡੀ ਡਿਊਟੀ ਦੇਖੋ, ਤੁਸੀਂ ਆਪਣੇ ਮੀਡੀਆ ਸਟਾਰ ਹੋ। ਇੱਕ ਵਕਤ ਹੁੰਦਾ ਸੀ ਜਦੋਂ ਪੱਤਰਕਾਰਤਾ ਅਲੱਗ ਤਰ੍ਹਾਂ ਦੀ ਹੁੰਦੀ ਸੀ। ਅੱਜ ਦੇਖੋ ਤੁਸੀਂ, ਜਿਹੜੇ ਪੱਤਰਕਾਰ ਆ ਉਹਨਾਂ ਨੇ ਆਪਣੇ ਵੱਡੇ ਵੱਡੇ ਚੈਨਲ ਬਣਾ ਲਏ। ਸਿੰਗਰ ਤਾਂ ਇੰਨੇ ਪੈਸੇ ਕਮਾ ਹੀ ਨਹੀਂ ਸਕਦਾ। ਸਿੰਗਰ ਤਾਂ
ਲੇਕਿਨ
ਪੱਤਰਕਾਰ ਕਮਾਉਂਦੇ ਆ,
ਕੋਠੀ ਲੈ ਲੂ, ਫਲੈਟ ਲੈ ਲੂ, ਗੱਡੀ।
ਨਹੀਂ, ਪੱਤਰਕਾਰ ਕਮਾਉਂਦੇ।
ਪੱਤਰਕਾਰ ਕਮਾਉਂਦੇ ਆ।
ਪਰ ਬਹੁਤ ਸਾਰੇ ਪੱਤਰਕਾਰਾਂ ਨੇ ਤੁਹਾਡੇ ਵਿੱਚੋਂ ਹੀ ਨਿਕਲ ਕੇ ਬਹੁਤ ਅੱਛੇ ਚੈਨਲ ਬਣਾ ਲਏ ਔਰ ਅੱਛੀ ਇਨਕਮ ਹੈ ਔਰ ਬੜੇ ਪਾਪੂਲਰ ਹੈ।
ਮਾਨ ਸਾਹਿਬ, ਅੱਜ ਇਹ ਅਖਾੜਾ ਵੀ ਲਗਾਉਣਾ ਹੋਵੇ।
ਔਰ ਸੁਣੋ, ਮੈਂ ਤੁਹਾਡੀ ਪੂਰੀ ਗੱਲ ਕਰਦਾ। ਈਵਨ ਹੁਣ ਜਿਹੜੇ ਤੁਹਾਡੇ ਅੱਛੇ ਜਿਹੜੇ ਪੱਤਰਕਾਰ ਹੈ, ਜਿਨ੍ਹਾਂ ਕੋਲ ਅੱਛੇ ਸਵਾਲ ਹੈ, ਜਿਹੜੇ ਬੁੱਧੀਜੀਵ ਹੈ, ਉਹ ਤੁਹਾਨੂੰ ਆਪ ਅਪਰੋਚ ਕਰਦੇ ਆ ਜਦੋਂ ਤੁਸੀਂ ਪੋਡਕਾਸਟ ਸ਼ੁਰੂ ਕਰਦੇ ਆ, ਕਿਉਂਕਿ ਪਹਿਲਾਂ ਤਾਂ ਇਕੱਲੀ ਪੱਤਰਕਾਰਤਾ ਅਖਬਾਰ ਲਈ ਹੁੰਦੀ ਸੀ, ਹੁਣ ਤੁਹਾਡੇ ਨਿੱਜੀ ਚੈਨਲ ਵੀ ਬਣ ਗਏ। ਜਦੋਂ ਤੁਹਾਡਾ ਅੱਛਾ ਬਿਆਨ ਹੁੰਦਾ, ਤੁਹਾਡੀ ਅੱਛੀ ਸੋਚ ਹੁੰਦੀ ਹੈ, ਲੋਕ ਤੁਹਾਨੂੰ ਫਿਰ ਅਪਰੋਚ ਕਰਦੇ ਆ। ਹਾਂ, ਇਹਦੇ 'ਚ ਕੋਈ ਅਤਕਥਨੀ ਨਹੀਂ ਵੀ ਕਈ ਵਾਰੀ ਮਾੜੇ ਬੰਦੇ ਵੀ ਆਪਦਾ ਦਾਅ ਲਾ ਜਾਂਦੇ, ਬਟ ਚੰਗੇ ਨੇ ਚੰਗੇ ਹੀ ਰਹਿਣਾ।
ਮਾਨ ਸਾਹਿਬ, ਸੁੱਚਾ ਸੂਰਮਾ ਚ ਨਾ ਤੁਹਾਡੇ ਫੈਨਾਂ ਨੇ ਨੋਟ ਭਰਾਏ ਸੀ, ਮੈਨੂੰ ਲੱਗਦਾ ਇਦਾਂ ਬਹੁਤ ਘੱਟ ਫਿਲਮਾਂ ਚ ਆਉਂਦਾ। ਐਤਕੀ ਵੀ ਫੈਨਾਂ ਦੀ ਤਿਆਰੀ ਹੈਗੀ ਇਦਾਂ ਦੀ? ਆਉਂਦੇ ਮੈਸੇਜ ਮੂਸੇਜ
ਐਤਕੀ ਡਾਲਰ ਸਿੱਟ ਦੇਣਗੇ। ਪਿਆਰ ਕਰਦੇ
ਤੁਹਾਡੀਆਂ ਫਿਲਮਾਂ ਚ ਆਉਂਦਾ।
ਇਹ ਫੈਨਾਂ ਦੇ ਸਿਰ ਤੇ ਹੀ ਤਾਂ ਉੱਡੇ ਫਿਰਦੇ ਆ ਬਾਈ, ਹੈ ਨਾ? ਇਹ ਤਾਂ ਕਹਿਣ ਦੀ ਗੱਲ ਹੀ ਨਹੀਂ, ਉਹ ਪਿਆਰ ਦਿੰਦੇ ਆ ਤਾਂ ਹੀ ਆਰਟਿਸਟ ਚੱਲਦਾ ਹੈ ਸਕਰੀਨ ਤੇ।
ਔਰ ਆਪਣੇ ਕੋਲ ਕੀ ਹੈ, ਪਿਆਰ ਕਰਦੇ।
ਤੇ ਮਾਨ ਸਾਹਿਬ, ਇੱਕ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੀ ਫਿਲਮ ਰਾਹੀਂ ਜਾਂ ਕਿਸੇ ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ,
ਇਹ ਫਿਲਮ ਸੁਨੇਹਾ, ਦੇਖੋ ਆਪਣੇ ਕੋਲ ਨਾ ਫੋਨ ਹੋ ਗਏ ਹੁਣ ਸਾਰਿਆਂ ਕੋਲ, ਆਮ ਨਿੱਜੀ ਜ਼ਿੰਦਗੀ 'ਚ ਫੋਨ ਇੰਨੇ ਹੋ ਗਏ ਵੀ ਜਿੱਦਾਂ ਹੁਣ ਤੁਸੀਂ ਜਿਹੜੇ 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 ਪਰਿਵਾਰਕ ਹੈ ਬੰਦੇ ਤੁਹਾਡੇ, ਜਿਨ੍ਹਾਂ ਦੇ ਬੱਚੇ ਯੰਗ ਹੈ ਜਾਂ ਥੋੜ੍ਹੇ ਵੱਡੇ ਹੋ ਗਏ, ਉਹ ਸਭ ਦੀ ਇੱਕ ਜ਼ਿੰਦਗੀ ਇਸ ਤਰ੍ਹਾਂ ਹੋ ਗਈ ਵੀ ਤੁਸੀਂ ਵਾਰੀ ਵਾਰੀ ਬੰਦਾ ਰੋਟੀ ਖਾ ਲੈਂਦਾ ਅਤੇ ਆਪਦੇ ਆਪਦੇ ਕਮਰੇ 'ਚ ਫੋਨ 'ਤੇ ਬੈਠ ਜਾਂਦਾ। ਕਈ ਵਾਰੀ ਤੁਸੀਂ ਡਾਈਨਿੰਗ ਟੇਬਲ 'ਤੇ ਬੈਠੇ ਦੇਖਦੇ ਹੁੰਦੇ ਹੋ, ਆਪਾਂ ਆਮ ਤੁਸੀਂ ਨੋਟਿਸ ਕਰਦੇ ਹੋ, ਤੁਸੀਂ ਤਾਂ ਪੱਤਰਕਾਰ ਹੋ, ਬਈ ਸਾਰੇ ਰੋਟੀ ਖਾਣੇ ਨਾਲ ਫੋਨ 'ਤੇ ਲੱਗਿਆ। ਇਹ ਸਾਡੇ ਬ੍ਰੇਨ ਥੋੜ੍ਹੇ ਜਿਹੇ ਹੈਕ ਹੋ ਗਏ। ਇਹ ਫਿਲਮ ਇਸ ਤਰ੍ਹਾਂ ਦੀ ਹੈ ਕਿ ਬਹੁਤ ਦੇਰ ਹੋ ਜਾਂਦੀ ਕਈ ਵਾਰੀ ਰਿਸ਼ਤੇ ਪਛਾਣਨੇ 'ਚ, ਅਤੇ ਜਦੋਂ ਤੱਕ ਅਸੀਂ ਪਛਾਣਦੇ ਹਾਂ ਉਦੋਂ ਤੱਕ ਫਿਰ ਸਾਡੇ ਹੱਥ ਕੁਛ ਨਹੀਂ ਰਹਿੰਦਾ। ਇਸ ਫਿਲਮ ਦੀ ਕਹਾਣੀ ਦਰਅਸਲ ਇਹ ਹੈ ਕਿ ਆਪ ਦੇ ਜਿਹੜੇ ਤੁਹਾਡੇ ਵੱਡੇ ਹੈ ਜਾਂ ਤੁਹਾਡੇ ਬਜ਼ੁਰਗ ਹੈ ਜਾਂ ਚਾਚੇ ਤਾਏ, ਭੂਆ ਫੁੱਫੜ ਮਾਸੀਆਂ ਕਿੰਨੇ ਜ਼ਰੂਰੀ ਹੈ। ਅਜੋਕੇ ਯੁੱਗ 'ਚ ਮੈਨੂੰ ਲੱਗਦਾ ਰਿਸ਼ਤੇ ਹੀ ਬਹੁਤ ਘੱਟ ਰਹਿ ਗਏ। ਨਵੀਂ ਜਨਰੇਸ਼ਨ ਕਈ ਵਾਰੀ ਉਲਝ ਜਾਂਦੀ।
ਪਰਿਵਾਰਿਕ ਸਾਂਝ ਨੂੰ ਬੜਾਵਾ ਦੇਣਾ ਇਸ ਫਿਲਮ ਦਾ ਮਕਸਦ ਹੈ ਜੀ।
ਹਾਂ ਹਾਂ ਹਾਂ,
ਹਾਂ ਬਿਲਕੁਲ।
ਮਾਨ ਸਾਹਿਬ, ਰਿਸ਼ਤੇ ਦੀ ਗੱਲ ਕੀਤੀ ਤੁਸੀਂ, ਜਿਵੇਂ ਹੁਣ ਦੇਖਿਆ ਕਿ 2-4 ਦਿਨ ਪਹਿਲੇ ਲੜਾਈ ਲੱਗ ਚੁੱਕੀ ਸੀ, ਲੋਕਾਂ ਦੇ ਜਿਹੜੇ ਬਾਰਡਰ ਏਰੀਆ ਵਾ ਖਾਲੀ ਹੋਣ ਲੱਗਿਆ ਸੀਗਾ। ਕੀ ਸਰ ਮਨ ਚ ਆ ਰਿਹਾ ਸੀ, ਤੁਸੀਂ ਕੀ ਸੋਚ ਰਹੇ ਸੀ?
ਦੇਖੋ ਆਰਟਿਸਟ ਜਾਂ ਪੱਤਰਕਾਰ, ਜਿਹੜੇ ਸਿਆਣੇ ਪੱਤਰਕਾਰ ਆ, ਦੇਖੋ ਮੈਨੂੰ ਇਹ ਨਹੀਂ ਪਤਾ, ਕਈ ਅੱਗ ਲਾਊ ਵੀ ਸਿਸਟਮ ਹੁੰਦਾ ਹੈ ਨਾ। ਇਹ ਜੰਗ ਜੁੰਗ ਜੀ ਨਾ ਇਹ ਕਹਿਣੀ ਸੌਖੀ ਹੈ, ਇਹ ਭੁਗਤਣੀ ਬਹੁਤ ਔਖੀ ਹੈ। ਔਰ ਹਰ ਬੰਦਾ ਇਹ ਚਾਹੁੰਦਾ ਵੀ ਇਹ ਜੰਗ ਟਲ ਜੇ। ਬਾਕੀ ਜਦੋਂ ਜੰਗ ਲੱਗਦੀ ਹੈ ਉਹਦੇ 'ਚ ਤੁਹਾਡੀ ਸਾਡੀ ਮਰਜ਼ੀ ਨਹੀਂ ਹੁੰਦੀ, ਇਹ ਸਿਆਸੀ ਲੋਕ ਤੈਅ ਕਰਦੇ ਨੇ ਡਰਾਇੰਗ ਰੂਮ 'ਚ।
ਮੈਂ ਪਹਿਲਾਂ ਵੀ ਉਦਾਹਰਨ ਦਿੱਤੀ ਸੀ ਵੀ ਯੂਕਰੇਨ 'ਚ ਯੁੱਧ ਚੱਲਦਾ ਸੀ, ਉਹ ਕਹਿੰਦੇ ਸੀ 2 ਕੁ ਹਫ਼ਤੇ 'ਚ ਮੁੱਕ ਜਾਣਾ, ਕਿੰਨੇ ਸਾਲ ਹੋ ਗਏ ਅਤੇ ਨਾ ਤਾਂ ਪੁਤਿਨ ਨੂੰ ਕੁਛ ਹੋਇਆ, ਨਾ ਉਹ ਦੂਜਾ ਜਿਹੜਾ ਆਪਣਾ ਆਹ ਸੀਰੀਅਲ ਨਾਟਕ ਜੇ ਕਰਦਾ ਸੀ ਜਿਹੜਾ,
ਜ਼ੈਲੈਂਸਕੀ।
ਜ਼ੈਲੈਂਸਕੀ।
ਨਾ ਉਹਨੂੰ ਕੁਛ ਹੋਇਆ, ਹੈ ਨਾ। ਅਤੇ ਉਹ ਆਵਾਮ ਕਈ ਵਾਰੀ ਅਸੀਂ ਦੇਖੋ ਜੰਗ ਹੁੰਦੀ ਹੈ ਨਹੀਂ ਹੁੰਦੀ, ਇਹ ਆਰਮੀ ਦਾ ਡਿਪਾਰਟਮੈਂਟ ਹੈ, ਉਹਨਾਂ ਨੂੰ ਕਿੱਦਾਂ ਲੱਗਦਾ ਤੁਸੀਂ ਅਸੀਂ ਰੋਕ ਵੀ ਨਹੀਂ ਸਕਦੇ। ਪਰ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਵੇ ਤਾਂ ਅੱਗ ਨਾ ਲਾਈ ਜਾਵੇ।
ਸਰ, ਪਾਕਿਸਤਾਨੀ ਆਰਟਿਸਟ ਜਿਹੜੇ ਪਿੱਛੇ ਬੜਾ ਇੱਕ ਮੰਦਭਾਗਾ ਇੱਕ ਮੁਲਾਕਾਤ ਕਰ ਰਹੇ ਨੇ ਇੰਡੀਆ ਪਾਕਿਸਤਾਨ ਦੇ ਯੁੱਧ ਨੂੰ ਲੈ ਕੇ ਇਫਤਿਖਾਰ ਠਾਕੁਰ ਨੇ, ਕੀ ਲੱਗ ਰਿਹਾ ਤੁਹਾਨੂੰ ਉਹਨਾਂ ਨੂੰ ਪੰਜਾਬੀ ਆਪਣੀ ਹਿੰਦੁਸਤਾਨ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਕਿਤੇ ਨਾਲ ਰੱਖਣਾ ਚਾਹੀਦਾ, ਅੱਗੇ ਤੋਂ ਕੰਮ ਕਰਨਾ ਚਾਹੀਦਾ ਤੁਹਾਨੂੰ ਮਿਲ ਕੇ?
ਪਹਿਲਾਂ ਭਾਜੀ ਦੇਣਗੇ ਜਵਾਬ, ਫਿਰ ਮੈਂ ਦੇ ਇਹ ਵੱਡੇ ਹੈ, ਕਿਉਂਕਿ ਦੇਖੋ ਇੰਡਸਟਰੀ ਇਹ ਸਾਡੇ ਤੋਂ ਵੱਡੇ ਹੈ, ਇਹਨਾਂ ਨੇ ਇੰਨੇ ਸਾਲ ਤੋਂ ਤੋਰੀ, ਫਿਰ ਅਸੀਂ ਪਿੱਛੇ ਅਸੀਂ ਆ ਗਏ, ਅਤੇ ਜੇ ਇਹ ਕਹਿਣਗੇ ਨਹੀਂ ਲੈਣਾ ਤਾਂ ਫਿਰ ਨਹੀਂ ਲੈਣਾ।
ਮੈਟਰ ਵੈਸੇ ਮੈਂ ਪੁੱਛ ਬਿਲਕੁਲ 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 ਜੀ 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 ਬਿਲਕੁਲ ਬਿਲਕੁਲ ਬਣਦਾ ਜੀ।
ਇਹ ਸਭ
ਨਹੀਂ ਜੀ, ਉਹ ਗੱਲ ਇਸ ਤਰ੍ਹਾਂ ਕਿ ਉਹ ਨਾ ਬੋਲਦੇ ਤਾਂ ਚੰਗਾ ਸੀ, ਕਿਉਂਕਿ ਕਈ ਗੱਲਾਂ ਨਾ ਕੀਤੀਆਂ ਜਾਣ ਤਾਂ ਸਰ ਵੀ ਜਾਂਦਾ।
ਜੀ ਜੀ।
ਆਪ ਇਸ ਤਰ੍ਹਾਂ ਦੇ ਹਾਲਾਤਾਂ 'ਚ ਜੋਸ਼ 'ਚ ਆ ਕੇ ਐਵੇਂ ਆਪਣੇ ਬੰਦਿਆਂ ਦੇ ਵਿੱਚ 2 ਮਿੰਟ ਦੀ ਵਾਹ ਵਾਹ ਵਾਸਤੇ ਕਈ ਵਾਰੀ ਗਲਤ ਮੂੰਹੋਂ ਨਿਕਲ ਜਾਂਦੀ ਹੈ। ਸਿਆਣੇ ਕਹਿੰਦੇ ਐ, ਬੋਲੀ ਕਹਿੰਦੀ ਹੈ, ਤੂੰ ਮੂੰਹੋਂ ਕੱਢ ਮੈਂ ਤੈਨੂੰ ਪਿੰਡੋਂ ਕੱਢਾਂ। ਇਹ ਗੱਲ ਹੈ ਕਿ ਪਰ ਜੋ ਬਾਈ ਨੇ ਗੱਲ ਕੀਤੀ ਹੈ, ਜੰਗ ਦਾ ਤਾਂ ਮੂੰਹ ਕਾਲਾ ਹੈ ਜੀ, ਜੰਗ ਹੋਣੀ ਨਹੀਂ ਚਾਹੀਦੀ। ਜੇ ਹੁੰਦੀ ਹੈ ਤਾਂ ਆਪਾਂ ਆਪਦੇ ਮੁਲਕ ਨਾਲ, ਆਪਣੇ ਲੋਕਾਂ ਨਾਲ, ਆਪਣੀ ਫੌਜ ਨਾਲ ਸਾਰੇ ਬੱਚਾ ਬੱਚੀ ਖੜ੍ਹੇ ਹਾਂ, ਇਹਦੀ ਕੋਈ ਸ਼ੱਕ ਨਹੀਂ। ਪਰ ਅਰਦਾਸ ਇਹੀਓ ਕਰਦੇ ਹਾਂ ਕਿ ਜੰਗ ਨਾ ਹੋਵੇ, ਮਾਵਾਂ ਦੇ ਪੁੱਤ ਮਰਦੇ ਆ, ਅਤੇ ਜੇ ਜੰਗ ਤੋਂ ਬਗੈਰ ਹੀ ਸਰ ਜੇ ਤਾਂ ਕੀ ਮਾੜਾ ਕੰਮ ਹੈ।
ਲੇਕਿਨ ਕਿਤੇ ਨਾ ਕਿਤੇ।
ਸਵਾਲ ਇਹ ਹੈ ਵੀ ਉਸ ਆਰਟਿਸਟ ਦੇ ਕੀ ਤੁਸੀਂ ਅੱਗੇ ਤੋਂ ਆਪਣੀ ਹਿੰਦੁਸਤਾਨ ਦੀ ਪੰਜਾਬੀ ਇੰਡਸਟਰੀ ਦੇ ਵਿੱਚ ਨਾਲ ਉਹਨੂੰ ਪਾਰਟੀਸਪੇਟ ਜਾਂ ਉਹਨੂੰ ਰੋਲ ਵਾਸਤੇ ਉਹਨੂੰ ਮੌਕਾ ਦੇਣਗੇ?
ਨਹੀਂ ਜੀ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕੋਈ ਲਏਗਾ, ਕਿਉਂਕਿ ਪਹਿਲਾਂ ਅਸੀਂ ਤਾਂ ਖੈਰ ਸਾਡਾ ਤਾਂ ਕਿਉਂਕਿ ਉਹ ਹੈ ਜੀ ਵਾਹ ਹੀ ਨਹੀਂ ਪਿਆ ਪਹਿਲੀ ਗੱਲ ਤਾਂ, ਕਿਉਂਕਿ ਮੈਂ ਤਾਂ ਬਾਹਰ ਜਾ ਕੇ ਸ਼ੂਟਿੰਗ ਹੀ ਨਹੀਂ ਕਰਦਾ, ਉਹ ਸ਼ੂਟਿੰਗ ਬਾਹਰ ਹੀ ਕਰ ਸਕਦੇ ਆ, ਇੱਥੇ ਤਾਂ ਪਹਿਲਾਂ ਵੀ ਨਹੀਂ ਕਰਦੇ।
ਵਾਹ ਹੀ ਨਹੀਂ ਆਪਣਾ ਤਾਂ ਸਾਰਿਆਂ ਦਾ ਵਾਹ ਹੀ।
ਲੇਕਿਨ ਹੁਣ ਜੇ ਕਿਸੇ ਨੇ ਲੈਣਾ ਹੀ ਨਹੀਂ ਤਾਂ ਕੰਮ ਨਾ ਅਸੀਂ ਕਰਨਾ, ਨਾ ਕਿਸੇ ਹੋਰ ਨੇ ਕਰਨਾ।
ਆਵਾਜ਼ ਚੱਕੀ ਜਾ ਸਕਦੀ ਹੈ ਵੀ ਅਗਰ ਤੁਸੀਂ ਆਰਟਿਸਟ ਦੀ ਆਵਾਜ਼ ਚੱਕ ਸਕਦੇ ਹੋ ਹਿੰਦੁਸਤਾਨ ਦੇ ਪੰਜਾਬੀ ਤਾਂ ਆਪਾਂ ਸਾਡਾ ਵੀ ਖੂਨ ਗਰਮ ਹੁੰਦਾ ਹੈ ਵੀ ਅਗਰ ਸਾਡੇ ਕੋਈ ਹਿੰਦੁਸਤਾਨ ਦਾ ਇੱਦਾਂ ਦੇ ਅਪਸ਼ਬਦ ਬੋਲਦਾ, ਉਹ ਵੀ ਉਸ ਸਮੇਂ ਜਦੋਂ ਦੋਵਾਂ ਦੇ ਦੇਸ਼ਾਂ ਦੇ ਵਿਚਕਾਰ ਜਿਹੜੇ ਐਡਾ ਤਣਾਅ ਬਣਦਾ ਹੈ, ਆਵਾਜ਼ ਚੱਕੀ ਸੀ
ਨਹੀਂ ਜੀ, ਆਪਾਂ ਹੁਣ ਜਿਹੜੀ ਗੱਲ ਤੁਸੀਂ ਪੁੱਛੀ ਉਹ ਦੱਸਤਾ ਵੀ ਉਹਨਾਂ ਨੂੰ ਨਹੀਂ ਬੋਲਣੀ ਚਾਹੀਦੀ ਸੀ ਪਹਿਲੀ ਗੱਲ।
ਉਹ ਦੇਖੋ ਇਹ ਮੈਨੂੰ ਐ ਲੱਗਦਾ ਪੱਤਰਕਾਰ ਸਾਹਿਬ ਵੀ ਉਹਦੇ ਕਹਿਣ ਨਾਲ ਨਾ ਰੁਕਣੀਆਂ ਨਾ ਲੱਗਣੀਆਂ,
ਨਾ ਬਿਲਕੁਲ
ਜੀ, ਬਿਲਕੁਲ ਸਹਿਮਤ ਹੈ।
ਅਤੇ ਕੋਸ਼ਿਸ਼ ਤਾਂ ਦੁਆ ਹੀ ਕਰੋ ਨਾ ਹੀ ਲੱਗੇ।
ਨਾ ਹੀ ਲੱਗੇ।
ਔਰ ਅਸੀਂ ਤਾਂ ਨਿੱਜੀ ਤੌਰ 'ਤੇ ਸਾਰੇ ਆਰਟਿਸਟਾਂ ਦੇ ਤੌਰ 'ਤੇ ਸਾਡੇ ਕੋਲ ਕੁਝ ਜਗ੍ਹਾ, ਅਸੀਂ ਤਾਂ ਇਹ ਪੋਸਟ ਵੀ ਪਾਈ ਸੀ ਵੀ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਜਿਹੜੇ ਉੱਧਰੋਂ ਫਿਰ ਬਾਰਡਰ ਜਦੋਂ ਖਾਲੀ ਕਰਾਉਂਦੇ ਹਾਂ ਤਾਂ ਅਸੀਂ ਵੀ ਖਾਸੀ ਜਗ੍ਹਾ ਮੁਹੱਈਆ ਕਰਾ ਸਕਦੇ ਹਾਂ ਉਹਨਾਂ ਪਰਿਵਾਰਾਂ ਨੂੰ, ਬਟ ਨਾ ਹੀ ਲੱਗੇ। ਜੇ ਲੱਗ ਗਈ ਫਿਰ ਆਪਣੀਆਂ ਰਫਲਾਂ ਨੂੰ ਤੇਲ ਲਾ ਲਓ, ਫਿਰ ਆਪਦੇ ਆਪਦੇ ਪਿੰਡ ਦੀ ਰੱਖ। ਦੇਖੋ, ਫੌਜੀ ਤਾਂ ਅਸੀਂ ਨਹੀਂ ਬਣ ਸਕਦੇ ਕਿਉਂਕਿ ਅਸੀਂ ਸਿਵਲੀਅਨ ਹੈ ਔਰ ਹੱਦ ਸਰਹੱਦ 'ਤੇ ਤੁਸੀਂ ਅਸੀਂ ਨਹੀਂ ਜਾ ਸਕਦੇ, ਉਹਨਾਂ ਦੀ ਕੋਈ ਸੀਮਾ ਹੈ। ਬਟ ਜੋ ਮਤਲਬ ਆ ਬੜੇ ਬੰਦਾ ਕੋਈ ਫਿਰ ਆਪਦੇ ਪਿੰਡ ਦੀ ਰਾਖੀ ਤਾਂ ਕਰੋ।
ਉਹਨੂੰ ਕਿਵੇਂ ਦੇਖਦੇ ਹੋ ਜੀ? ਡਿਫੈਂਸ ਨੂੰ ਲੈ ਕੇ ਵੀ ਦੇਖੋ ਕਿੰਨੇ ਲੋਕ ਚੰਡੀਗੜ੍ਹ ਪਹੁੰਚ ਗਏ ਜੀ ਕਿ ਅਸੀਂ ਦੇਸ਼ ਦੀ ਰੱਖਿਆ ਨੂੰ ਲੈ ਕੇ ਅਸੀਂ ਅੱਗੇ ਵਧਾਂਗੇ। ਕੀ ਲੱਗਦਾ ਤੁਹਾਨੂੰ ਕਿ ਇਹ ਬੇਰੁਜ਼ਗਾਰੀ ਹੈ ਕਿ ਲੋਕ ਦਾ ਜਜ਼ਬਾ?
ਨਹੀਂ, ਆਪਣੀ ਆਪਣੀ ਸਮਝ ਹੈ, ਇਹ ਇੰਡੀਵਿਜੂਅਲ ਹੁੰਦਾ, ਇੱਦਾਂ ਨਹੀਂ ਆਪਾਂ ਸੋਚ ਸਕਦੇ। ਜਿੱਦਾਂ ਹੁਣ ਤੁਸੀਂ ਸਵੇਰੇ ਉੱਠ ਕੇ ਕਿਸ ਤਰ੍ਹਾਂ ਸੋਚਦੇ ਹੋ, ਇਹ ਹੋਰ ਤਰ੍ਹਾਂ ਸੋਚਦਾ, ਮੈਂ ਹੋਰ ਤਰ੍ਹਾਂ ਸੋਚਦਾ। ਸਭ ਤੋਂ ਆਪਣਾ ਆਪਣਾ ਰੁਝਾਨ ਅਤੇ ਇੰਟਰਸਟ ਹੁੰਦਾ। ਹੁਣ ਬਹੁਤ ਜਦੋਂ ਅਸੀਂ ਪੜ੍ਹਦੇ ਸੀ, ਸਾਡੇ ਨਾਲ ਬਹੁਤ ਸੱਜਣ ਸੀ ਜਿਨ੍ਹਾਂ ਦਾ ਇਹ ਬੜਾ ਮਿਸ਼ਨ ਸੀ ਕਿ ਮੈਂ ਤਾਂ ਫੌਜ 'ਚ ਜਾਣਾ। ਬਹੁਤ ਸੱਜਣ ਸੀ ਜਿਹੜੇ ਸਾਡੇ ਹੋਸਟਲ 'ਚੋਂ IPS ਨਿਕਲੇ ਜਾਂ IAS ਨਿਕਲੇ। ਉਹ ਹਰ ਬੰਦੇ ਬੱਚੇ ਦਾ ਆਪਣਾ ਰੁਝਾਨ ਹੁੰਦਾ ਔਰ ਹਰ ਬੰਦਾ ਹਰ ਕੰਮ ਨਹੀਂ ਕਰਦਾ ਅਤੇ ਹਰ ਬੰਦੇ ਦਾ ਹਰ ਤਰ੍ਹਾਂ ਦਾ ਇੰਟਰਸਟ ਨਹੀਂ ਹੁੰਦਾ। ਤੋ ਆਰਮੀ ਰੁਝਾਨ ਵਾਲੇ ਵਲੰਟੀਅਰ ਪਹਿਲਾਂ ਬਣਦੇ ਆ।
ਪੰਜਾਬ ਦੀ ਨਸ਼ੇ ਦੀ ਗੱਲ ਕੀਤੀ ਸੀ, ਪੰਜਾਬ ਦੇ ਵਿੱਚ ਸਰਕਾਰ ਨੇ ਹੁਣ ਯੁੱਧ ਨਸ਼ਾ ਵਿਰੁੱਧ ਖੋਲ੍ਹਿਆ। ਤੁਹਾਡੇ ਵੱਲੋਂ ਬੜਾ ਵੱਡਾ ਰੋਲ ਰਿਹਾ, ਹਮੇਸ਼ਾ ਯੂਥ ਨੂੰ ਕਾਫੀ ਮੋਟੀਵੇਸ਼ਨ ਦਿੱਤੀ ਹੈ। ਕੀ ਮੈਸੇਜ ਹੈ? ਲਾਸਟ ਕੁਐਸਚਨ ਹੈ ਬਸ।
ਅਤੇ ਮੈਨੂੰ ਐਂ ਲੱਗਦਾ ਨਿੱਜੀ ਤੌਰ 'ਤੇ, ਤੁਸੀਂ ਵੱਡੇ ਹੋ, ਕੁਛ ਸਾਡੇ ਤੋਂ ਛੋਟੇ ਵੀ ਹੈ ਮੇਰੇ ਵੀਰ, ਵੀ ਜਿਹੜਾ ਸਮਾਜ ਹੈ ਨਾ ਉਹਨੂੰ ਇਸ ਤਰ੍ਹਾਂ ਨਾਲ ਆਪਾਂ ਨਾ ਦੇਖੀਏ। ਮੰਨ ਲਓ ਨਸ਼ੇ ਬਹੁਤ ਹੈ, ਪਰ ਮੈਂ ਹੁਣ ਆਪਾਂ ਆਪਣੇ ਆਪਣੇ ਪਿੰਡ 'ਚ ਸੋਚੀਏ, ਮੇਰੇ ਪਿੰਡ 5-7 ਕੁ ਹੋਣੇ ਆ ਅਤੇ ਜਦੋਂ ਅਸੀਂ ਛੋਟੇ ਸੀ ਉਦੋਂ ਨਸ਼ੇ ਦਾ ਫੋਰਮੈਟ ਹੋਰ ਸੀ। ਉਦੋਂ ਆਮ ਲੋਕ ਜਿਹੜੇ ਖੇਤਾਂ 'ਚ ਕੰਮ ਕਰਦੇ ਸੀ, ਕੋਈ ਜਰਦਾ ਲਾ ਲੈਂਦਾ ਸੀ, ਕੋਈ ਸਿਗਰਟ ਸੁਗਟ ਪੀ ਲੈਂਦਾ ਸੀ, ਕੋਈ ਭੁੱਕੀ ਵਾਲੇ ਸੱਜਣ ਹੁੰਦੇ ਹਨ। ਸੋ ਨਸ਼ਾ ਤਾਂ ਹਮੇਸ਼ਾ ਹੀ ਹੈ ਸਮਾਜ 'ਚ। ਕੁਛ ਇੱਕ ਲੋਕ ਕੁਛ ਨਸ਼ਾ ਕਰਕੇ ਕੰਮ ਵੀ ਕਰਦੇ ਆ ਅਤੇ ਜਿਹੜੇ ਕੰਮ ਕਰਦੇ ਉਹਨਾਂ ਲਈ ਤਾਂ ਨਸ਼ਾ ਵਰਦਾਨ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਕੰਮ ਕਰ ਸਕਦਾ। ਸੋ ਇਹ ਨਸ਼ਾ ਤਾਂ ਹਰ ਯੁੱਗ 'ਚ ਸੀ, ਕਦੋਂ ਨਹੀਂ ਸੀ। ਬਟ ਇਹ ਹੈ ਕਿ ਹੁਣ ਨਸ਼ੇ ਦਾ ਫੋਰਮੈਟ ਬਦਲ ਗਿਆ। ਆਖੋ ਜਿੱਦਾਂ ਕੁਛ ਜਿਹੜੀਆਂ ਸਟੇਟਾਂ ਉੱਥੇ ਅਫੀਮ ਦੀ ਖੇਤੀ ਹੁੰਦੀ ਹੈ, ਉਹ ਬਹੁਤ, ਤੁਸੀਂ ਇਹ ਸਰਵੇ ਕਰਕੇ ਵੇਖਿਓ ਕਿ ਜਿਹੜੇ ਖੇਤਿਆਂ 'ਚ ਅਫੀਮ ਹੁੰਦੀ ਹੈ ਉੱਥੇ ਕੋਈ ਨਸ਼ਾ ਹੀ ਨਹੀਂ ਕਰਦਾ, ਅਫੀਮ ਨਹੀਂ ਖਾਂਦੇ। ਉਹ ਇਹ ਵੀ ਇੱਕ ਤਰਕ ਹੈ ਕਿ ਜਿਹੜਾ ਸੈਂਟਰ ਹੈ ਜਾਂ ਜਿਹੜਾ ਜਿੱਦਾਂ ਯੂਨੀਅਨ ਆਫ ਸਟੇਟਸ ਇਹ ਮੁਲਕ ਸੀ ਕਿਸੇ ਟਾਈਮ, ਅਤੇ ਜੇ ਇਸ ਤਰ੍ਹਾਂ ਦਾ ਰੁਝਾਨ ਹੋਵੇ ਤਾਂ ਜਿਹੜਾ ਇਹ ਮਾਰੂ ਨਸ਼ਾ ਇਹ ਤੋਂ ਬਚਤ ਵੀ ਹੋ ਸਕਦੀ ਹੈ।
ਮਾਨ ਸਾਹਿਬ, ਤੁਹਾਡੇ ਗਾਣੇ ਦਾ ਪਹਿਲਾਂ ਪਿਆਸ ਐਲਬਮ ਆਈ ਸੀ, ਇੱਕ ਸੀ ਪਾਗਲ ਆਇਆ ਸੀ, ਉਦੋਂ ਬਾਅਦ ਨਾ ਵਿੱਚ ਤੁਸੀਂ ਤੁਹਾਨੂੰ ਚੇਤਾ ਆ ਗਿਆ ਵੀ ਮੇਰਾ ਪੁਰਾਣਾ ਗਾਣਾ ਪਿਆ ਕੱਲਮ ਕੱਲਾ, ਤੁਸੀਂ ਉਹ ਛੱਡਤਾ ਤੇ ਫੇਰ ਬੰਦਾ ਉਹੀ ਦੌਰ 'ਚ ਚਲ ਗਿਆ ਵੀ ਹਾਂ ਆਹ ਵਾਕਈ ਉਹ ਚੀਜ਼ ਹੈਗੀ ਆ। ਉਦਾਂ ਦੇ ਗਾਣੇ ਪਏ ਤਾਂ ਪਲੀਜ਼ ਉਹ ਜਿਹੇ ਹੋਰ ਰਿਲੀਜ਼ ਕਰ ਦਿਓ।
ਆਹ ਪਿੱਛੇ ਵਾਲਿਆਂ ਨੂੰ ਬੰਦ ਕਰਾਇਓ ਮਾੜਾ ਜਿਹਾ ਬੇਨਤੀ ਕਰਕੇ।
ਯਾਰ ਪਿੱਛੇ ਵੀਰੇ ਹੌਲੀ ਥੋੜਾ ਜਿਹਾ।
ਵੀਰੇ ਸ਼ਾਂਤ ਹੋ ਜਾਓ, ਸ਼ਾਂਤ।
ਉਦਾਂ ਦੇ ਗਾਣੇ ਨਾ ਫੈਨ ਤੁਹਾਡੇ ਪੁਰਾਣੇ ਜਿਹੜੇ ਆ ਉਹ ਚਾਹੁੰਦੇ ਆ। ਉਹ ਕੱਲਮ ਕੱਲਾ ਜਿੱਦਾਂ ਗਾਣਾ ਸੀ।
ਦੇਖੋ ਨਹੀਂ, ਮੈਂ ਨਿੱਜੀ
ਸਾਰੇ ਮਾਈਕ ਉਧਰ ਨੂੰ ਕਰ ਯਾਰ।
ਸਾਰੇ ਹੀ ਕਰ ਦਿਓ, ਸਾਰੇ ਹੀ ਘੜੀਸ ਦੋ ਨਾ ਭਾਈ।
ਜਦ ਤੁਸੀਂ ਕਹੋਗੇ ਫਿਰ ਮੈਂ ਬੋਲਦਾ।
ਬਸ 2 ਮਿੰਟ ਹੋ ਰਿਹਾ ਯਾਰ, ਬਸ ਛੱਡ ਦੋ।
ਜਿਹੜਾ ਨਿੱਜੀ ਤੌਰ 'ਤੇ ਮੇਰੀ ਪਸੰਦ ਹੈ, ਸੰਗੀਤ ਦੋ ਤਿੰਨ ਤਰ੍ਹਾਂ ਦਾ ਮੰਨਿਆ ਜਾਂਦਾ। ਆਪਣੇ ਪੰਜਾਬ 'ਚ ਹੋਰ ਤਰ੍ਹਾਂ ਨਾਲ ਨਾਪਿਆ ਜਾਂਦਾ। ਜਿਹੜਾ ਅੰਗਰੇਜ਼ੀ ਪੈਟਰਨ ਆ, ਉਹਦੇ 'ਚ ਜਿੱਦਾਂ ਇੱਕ ਹਿੱਪ ਹੌਪ ਹੈ, ਉਹ ਸਾਡੇ ਫੋਕ ਨਾਲ ਉਹਦਾ ਜਿਹੜਾ ਰਿਦਮ ਮਿਲਦਾ, ਅਤੇ ਜਾਂ ਫਿਰ ਉਹਨਾਂ ਦਾ ਜਿਹੜਾ ਰੈਗੇਟਨ ਸੀ, ਸਾਡੇ ਥੋੜ੍ਹੇ ਜਿਹੇ ਤੇਜ਼ ਬੀਟ ਵਾਲੇ, ਜਿੱਦਾਂ ਪੁਰਾਣਾ ਗਾਣਾ ਸੀ ਆ ਗਿਆ ਵਣਜਾਰਾ ਚੜ੍ਹਾ ਲਾ ਭਾਬੋ ਚੂੜੀਆਂ, ਹੈ ਨਾ? ਉਹ ਇਹ ਹੈ ਸਾਰਾ ਕੁਝ ਸਿਮਿਲਰ ਹੈ। ਪ੍ਰੋਬਲਮ ਕੀ ਹੁੰਦੀ ਹੈ, ਜਿਹੜੇ ਵਾਈਜ਼, ਹਾਂ ਮੈਂ ਦੱਸ
ਪਰ ਜਿਹੜੇ ਉਹ ਟਾਈਮ ਦੇ ਤੁਹਾਡੇ ਲਿਖੇ ਹੋਏ ਆ, ਉਹ ਥੋੜੇ ਬਹੁਤ ਵੱਖਰੇ ਆ।
ਜਿਹੜੀ ਸਕੂਲ ਵਾਲੀ ਮੁਹੱਬਤ ਹੁੰਦੀ ਉਹ ਬੰਦਾ ਭੁੱਲਦਾ ਨਹੀਂ। ਜਿਹੜਾ ਸੰਗੀਤ ਤੁਸੀਂ ਉਸ ਉਮਰ 'ਚ ਸੁਣ ਲਿਆ ਨਾ, ਤੁਹਾਨੂੰ ਹਜ਼ਾਰ ਗੀਤ ਹੋਰ ਬਣਾ ਦੇ ਕੋਈ, ਤੁਹਾਡੇ ਉਹ ਕੰਨ 'ਚ ਫਸ ਗਿਆ। ਮੈਂ ਨਿੱਜੀ ਤੌਰ 'ਤੇ ਜਿਹੜੇ ਬਹੁਤ ਪੁਰਾਣੇ ਗਾਣੇ ਬੀਬਾ ਸੁਰਿੰਦਰ ਕੌਰ ਦੇ, ਜਦੋਂ ਆਪਾਂ ਐਕਸਰਸਾਈਜ਼ ਕਰਦੇ ਹਾਂ, ਮੈਂ ਤਕਰੀਬਨ ਉਹ ਗਾਣੇ ਲਾ ਕੇ ਸੁਣਦਾ, ਕਿਉਂਕਿ ਮੇਰੇ ਕੰਨ ਨੂੰ ਲੱਗੇ ਹੋਏ ਆ।
ਹਾਂਜੀ,
ਔਰ ਜਿਹੜਾ ਸਾਡੇ ਵਤਨ ਦਾ ਸੰਗੀਤ ਹੈ ਨਾ ਜੀ, ਹਾਂਜੀ ਹਾਂਜੀ, ਸਾਰੇ ਸਾਰੇ ਜਿੰਨੇ ਸਾਡੇ ਪੰਜਾਬੀ ਆ ਜਾਂ ਪੁਰਾਣੇ ਫਿਲਮਾਂ ਦੇ, ਜਿਹੜਾ ਸਾਡੇ ਮੁਲਕ ਦਾ ਸੰਗੀਤ ਹੈ ਬਹੁਤ ਅੱਛਾ ਹੈ, ਪਰ ਜਿਹੜਾ ਕਮਰਸ਼ੀਅਲ ਯੁੱਗ 'ਚ ਹੈ, ਇਹਦੇ 'ਚ ਕਾਰਪੋਰੇਟ ਬਹੁਤ ਬਹੁਤ ਤੇਜ਼ ਹੈ, ਉਹ ਤੋਂ ਬਹੁਤ
ਕਿਸ਼ੋਰ ਕੁਮਾਰ ਵੀ ਤੁਸੀਂ ਸੁਣਦੇ ਹੋ? ਹਾਂਜੀ। ਨਹੀਂ, ਮੈਂ ਤੁਹਾਡੀ ਸੁਣੀ ਸੀ ਵੀਡੀਓ ਵੀ ਚਾਰ ਬੀਟਾਂ ਲੈ ਲਓ, ਕੋਈ ਵੀ ਗਾਣਾ ਬਣਾ ਸਕਦੇ।
ਤੇਜ਼ ਹੈ। ਹਾਂ, ਔਰ ਜਿਹੜੇ ਕਾਰਪੋਰੇਟ ਆ, ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਚੈਨਲ ਬਣਾਤੇ ਵੱਡੇ ਵੱਡੇ ਜਿੱਥੇ ਤੁਹਾਡਾ ਮਿਊਜ਼ਿਕ ਚੱਲਦਾ। ਜਦੋਂ ਉਹਨਾਂ ਨੇ ਸ਼ੁਰੂ ਕੀਤਾ, ਉਹ ਤੁਹਾਨੂੰ ਗਾਣੇ ਦੇ ਪੈਸੇ ਦਿੰਦੇ ਸੀ। ਫਿਰ ਉਸ ਤੋਂ ਬਾਅਦ ਸੈਮਸੰਗ ਆ ਗਿਆ ਅਤੇ ਸੈਮਸੰਗ 'ਤੇ ਉਹ ਸਪੋਟੀਫਾਈ ਜਾਂ ਹੋਰ ਬਾਕੀ ਫੋਰਮੈਟ ਆ ਗਏ। ਉਹਨਾਂ ਨੂੰ ਲੱਗਿਆ ਕਿ ਇਹ ਤਾਂ ਸੰਗੀਤ ਦੀ ਜ਼ਿਆਦਾ ਕੀਮਤ ਦੇ ਰਹੇ ਆਪਾਂ। ਮੈਨੂੰ ਯਾਦ ਆ ਜਦੋਂ ਆਪਾਂ ਨੇ ਤਲਾਸ਼ ਕੈਸਟ ਕਰੀ ਸੀ ਨਾ, ਉਹਦੀਆਂ ਮੈਨੂੰ ਲੱਗਦੀ ਹੈ, ਮਤਲਬ ਹੁਣ ਜੇ ਮੈਂ ਦੱਸਾਂ ਤਾਂ ਗੱਪ ਲੱਗਦੀ ਹੈ, ਉਹ ਰੈਵਨਿਊ ਕਰਕੇ ਹੀ ਉਹਦੇ 'ਚ ਗਈ ਸੀ ਬਿਲਬੋਰਡ 'ਚ।
ਹਾਂ, ਤਲਾਸ਼ ਬਿਲਬੋਰਡ ਗਈ ਸੀ ਪਹਿਲੀ ਐਲਬਮ।
ਹਾਂ, ਕਿਉਂਕਿ ਉਦੋਂ ਐਪਲ ਤੋਂ ਕਾਊਂਟ ਹੁੰਦੀ ਸੀ ਵੀ ਕਿੰਨੀ ਡਾਊਨਲੋਡਿੰਗ ਹੋਈ ਹੈ।
ਐਪਲ ਤੇ ਤਾਂ ਤੁਹਾਡਾ ਹੁਣ ਵੀ ਗਾਣਾ ਟੌਪ ਤੇ ਹੀ ਹੁੰਦਾ ਜੇ ਤੁਹਾਡਾ ਗਾਣਾ
ਹਾਂ, ਬਟ ਕੀ ਹੋ ਗਿਆ ਕਿ ਐਪਲ ਦੇ ਜਿਹੜੇ ਹੈੱਡ ਸੀ, ਜਦੋਂ ਉਹ ਪੂਰੇ ਹੋਏ ਨਾ, ਫਿਰ ਕੰਪਨੀ ਨੇ ਫਾਰਮੈਟ ਦੂਜਿਆਂ ਵਾਲਾ ਹੀ ਫੜ ਲਿਆ। ਉਹਨਾਂ ਨੇ ਕਿਹਾ ਵੀ ਗਾਣੇ ਦੀ ਕੀਮਤ ਕਾਹਤੇ ਦਿੰਦੇ ਆਪਾਂ, ਤੁਸੀਂ ਇਹਨਾਂ ਤੋਂ 10 ਰੁਪਏ ਦਾ $10 ਲੈ ਲਓ ਮਹੀਨੇ ਦੇ ਜਾਂ $20 ਅਤੇ ਸਾਰੇ ਹੀ ਗਾਣੇ ਸੁਣਾਓ।
ਸਪੋਟੀਫਾਈ ਵਗੈਰਾ।
ਹੁਣ ਜਦੋਂ ਇੱਕ ਮਹੀਨਾ ਤੁਸੀਂ $10 'ਚ ਹਜ਼ਾਰਾਂ ਹੀ ਗਾਣਾ ਸੁਣ ਲਓਗੇ ਤਾਂ ਉਹਦਾ ਰੈਵਨਿਊ ਜਨਰੇਟ ਨਹੀਂ ਹੁੰਦਾ। ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਲੱਗਿਆ ਵੀ ਕਿ ਸਾਡਾ ਮਿਊਜ਼ਿਕ ਨਾ ਡੈੱਡ ਹੋ ਜੇ, ਫਿਰ ਉਹਨਾਂ ਨੇ ਸਟ੍ਰੀਮਿੰਗ ਵਾਲੀ ਗੇਮ ਕਰ ਲਈ ਵੀ ਤੁਸੀਂ ਪੈਸੇ ਦਿਓ ਅਤੇ ਤੁਹਾਡੀ ਸਟ੍ਰੀਮਿੰਗ ਹੋਊਗੀ, ਤੁਹਾਡੀ ਬੱਲੇ ਬੱਲੇ ਹੋ ਜਾਊਗੀ। ਮਤਲਬ ਪੈਸਾ ਤਾਂ ਆਉਣਾ ਸੀ ਮਿਊਜ਼ਿਕ 'ਚੋਂ, ਪੈਸਾ ਦੇਣ ਲੱਗ ਗਏ।
ਹਾਂਜੀ।
ਤੋ ਆਰਟਿਸਟ ਵੀ ਫਿਰ ਆਪਣੇ ਸ਼ੋਅ ਕਰਦੇ ਆ, ਫਿਰ ਪੈਸੇ ਉੱਧਰ ਠੋਕੀ ਜਾਂਦੇ, ਕਿਉਂਕਿ YouTube 'ਤੇ ਜਦ ਤੱਕ ਇਹ ਨਾ ਕਹੇ ਵੀ ਬਾਈ ਜੀ ਘੈਂਟ ਹੈ, ਚੱਕਤਾ ਹੋ ਗਏ 20 ਮਿਲੀਅਨ, ਹੈ ਨਾ, ਤਾਂ ਉਹ ਚੀਜ਼ ਨੇ ਜਿਹੜਾ ਪੈਸਾ ਤੁਹਾਨੂੰ ਮਿਲਣਾ ਸੀ ਉਹ ਵਾਪਸ ਲੈ ਗਏ। ਐਸੇ ਤਰ੍ਹਾਂ ਉਹਨਾਂ ਨੂੰ ਲੱਗਿਆ ਕਿ ਜਿਹੜਾ ਸੰਗੀਤ ਹੈ ਇਹ ਇੰਨੇ ਬੰਦੇ ਬਣਾਉਂਦੇ ਆ, ਉਹ ਤੁਹਾਡਾ ਜਿਹੜਾ ਨਾ ਰੁਜ਼ਗਾਰ ਉਹਨਾਂ ਨੇ ਤੋੜਤਾ। ਉਹਨਾਂ ਨੇ ਰੈਡੀਮੇਡ ਬੀਟਾਂ ਬਣਾਤੀਆਂ ਅਤੇ ਉਹਨਾਂ ਨੇ ਇੱਕ ਨਵਾਂ ਫੋਰਮੈਟ ਤੁਹਾਨੂੰ ਦੇ ਤਾ।
ਬੀਟਾਂ ਵੀ ਆਪਾਂ ਖਰੀਦਦੇ ਆ ਨਾ।
ਨਹੀਂ, ਫ੍ਰੀ ਵੀ ਮਿਲ ਜਾਂਦੀਆਂ, YouTube 'ਤੇ ਕਰੈਕ ਹੋ ਜਾਂਦੀਆਂ। ਉਹਦੇ 'ਚ ਕੀ ਹੁੰਦਾ, ਉਹਨਾਂ ਨੇ ਕਹਿ ਤਾ ਵੀ ਇੱਕ ਐਲਗੋਰਿਦਮ ਹੁੰਦਾ। ਐਲਗੋਰਿਦਮ ਅਸਲ 'ਚ ਤਾਂ ਬਣਿਆ ਸੀ ਕਲੱਬ ਲਈ। ਜਦੋਂ ਕੋਈ ਵਿਦੇਸ਼ਾਂ 'ਚ ਲੋਕ ਕਲੱਬਾਂ 'ਚ ਜਾਂਦੇ ਆ, ਉਹ ਫਿਰ ਬਹੁਤ ਹਾਈ ਡੋਜ਼ ਖਾ ਕੇ ਨਾ ਫਿਰ ਉਹ ਫਿਰ ਝੂਮਦੇ ਆ, 12-12 ਘੰਟੇ, 2-2 ਦਿਨ ਲੱਗੇ ਰਹਿੰਦੇ ਆ। ਉਸੇ ਤਰ੍ਹਾਂ ਦਾ ਲੂਪ ਉਹਨਾਂ ਨੇ ਬਾਕੀਆਂ ਲਈ ਬਣਾ ਤਾ। ਬਟ ਜਿਹੜਾ ਹਰ ਖਿੱਤੇ ਦੀ ਇੱਕ ਵਿਰਾਸਤ ਹੁੰਦੀ ਹੈ, ਤੁਸੀਂ ਕੁਛ ਚਿਰ ਲਈ ਭਟਕਦੇ ਹੋ। ਮੰਨ ਲਓ ਕਿ ਤੁਸੀਂ ਸਾਰਾ ਮਹੀਨਾ ਪੈਂਟ ਕਮੀਜ਼ ਪਾਉਂਦੇ ਹੋ, ਪਰ ਕਈ ਵਾਰੀ ਜਦੋਂ ਵਿਆਹ ਸ਼ਾਦੀ ਆਉਂਦੀ ਹੈ, ਫਿਰ ਤੁਸੀਂ ਉਸ ਤਰ੍ਹਾਂ ਦੇ ਫਾਰਮਲ ਕੱਪੜੇ ਜਾਂ ਕੁੜਤੇ ਪਾ ਲੈਂਦੇ ਹੋ ਜਾਂ ਬੀਬੀਆਂ ਸੂਟ ਪਾ ਲੈਂਦੀਆਂ। ਸੋ ਕਿਤੇ ਨਾ ਕਿਤੇ ਫਿਰ ਬੰਦਾ ਮੁੜਦਾ ਵਿਰਾਸਤ ਵੱਲ। ਕੀ ਹੈ ਕਿ ਜਿਹੜਾ ਜਦੋਂ ਕੋਈ ਬਾਜ਼ਾਰ 'ਚ ਨਵੀਂ ਚੀਜ਼ ਹੁੰਦੀ, ਉਹਦਾ ਇੱਕ ਵਾਰੀ ਬੂਮ ਹੁੰਦਾ, ਬਟ ਹੁਣ ਦੁਬਾਰਾ ਫਿਰ ਉਹ ਡੈੱਡ ਹੋਣ ਲੱਗ ਗਿਆ, ਕਿਉਂਕਿ ਸਪੋਟੀਫਾਈ ਦੀ ਪਿੱਛੇ ਜਿਹੇ ਇੱਕ ਬਹੁਤ ਵੱਡੀ ਮੀਟਿੰਗ ਹੋਈ ਸੀ ਅਮਰੀਕਾ, ਉਹ ਲੋਸ 'ਚ ਜਾ ਰਹੇ ਆ, ਵੱਡੇ ਵੱਡੇ ਆਰਟਿਸਟ ਉਹਨਾਂ ਨੂੰ ਛੱਡ ਰਹੇ ਆ। ਅਲਟੀਮੇਟਲੀ ਜਿਹੜਾ ਸਾਡੇ ਇੱਥੋਂ ਦਾ ਸੰਗੀਤ ਆ ਨਾ, ਜਿਹੜੇ ਸਾਡੇ ਤੋੜੇ ਆ, ਜਿਹੜੇ ਸਾਡਾ ਰਿਦਮ ਹੈ, ਢੋਲ ਹੈ, ਜਾਂ ਜਿਹੜੇ ਸਾਡੇ ਰਵਾਇਤੀ ਸਾਜ਼ ਹੈ, ਉਹਨਾਂ ਦਾ ਤੋੜ ਨਹੀਂ ਆਉਣਾ ਕਦੇ। ਔਰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਤੱਕ ਇੰਗਲੈਂਡ 'ਚ ਢੋਲ ਨਾਲ ਬੇਸ ਮਿਕਸ ਕਰਿਆ ਤਾਂ ਉਹ ਬੱਲੇ ਬੱਲੇ ਰਹੀ ਹੈ। ਉਹਨਾਂ ਦੀ ਅਗਲੀ ਜਨਰੇਸ਼ਨ ਆਪ ਦਾ ਵਿਰਸਾ ਛੱਡ ਗਈ ਅਤੇ ਹਿੱਪ ਹੌਪ 'ਤੇ ਹੋ ਗਈ। ਉਹ ਤੋਂ ਬਾਅਦ ਬਹੁਤ ਰੇਅਰ ਆਰਟਿਸਟ ਨਿਕਲਦਾ।
ਪਿੱਛੇ ਬੜਾ ਰਿਵਾਜ ਚੱਲਿਆ ਸੀਗਾ ਕਿ YouTube ਤੇ 200 ਮਿਲੀਅਨ ਹੋ ਗਿਆ, 300 ਮਿਲੀਅਨ ਹੋ ਗਿਆ, ਪਰ ਫਿਰ ਹੁਣ ਮੁੜ ਉਹ 10 20 ਦੇ ਨੇੜੇ ਤੇੜੇ ਰਹਿ ਗਏ ਫਿਰ।
ਕਰ ਲਓ ਬਾਈ।
ਪਹਿਲਾਂ ਫੇਕ ਕਲਿੱਕਸ ਨਾ ਬਲਕ 'ਚ ਮਿਲਦੀਆਂ ਸੀ ਵੀ ਤੁਸੀਂ 5-10 ਲੱਖ ਦਿਓ ਅਤੇ 10 ਮਿਲੀਅਨ ਕਰਾ ਲਓ। ਕਈ ਵਾਰੀ ਤਾਂ ਗਾਣਾ ਆਉਣ ਤੋਂ ਪਹਿਲਾਂ ਹੀ 10 ਮਿਲੀਅਨ ਖੁੱਲ੍ਹਦੀ ਸਾਰੇ ਹੋ ਜਾਂਦੇ ਸੀ। ਫਿਰ ਉਹਨਾਂ ਨੇ ਇਹ ਬੰਦ ਕਰਤਾ, ਹੁਣ ਉਹ ਐਡ ਲਾਉਂਦੇ ਆ। ਐਡ ਨਾਲ ਕੁਛ ਵੱਧ ਜਾਂਦੀਆਂ, ਬਟ ਬੰਦਾ ਕਿੰਨੀ ਕੁ ਐਡ ਕਰੂਗਾ?
ਮਾਨ ਸਾਹਿਬ, ਇੱਕ ਸਵਾਲ ਲਾਸਟ ਹੈ ਮੇਰਾ। ਕਦੇ ਵੀ ਕੋਈ ਵੀ ਕਿਸੇ ਨੂੰ ਭੀੜ ਪੈਂਦੀ ਹੈ ਨਾ, ਚਾਹੇ ਕਿਸਾਨਾਂ ਨੂੰ, ਜਿੱਦਾਂ ਤੁਸੀਂ ਪਿੱਛੇ ਜੇ ਹੈਲਪ ਕੀਤੀ, ਹਾਲਾਂਕਿ ਤੁਹਾਡੀ ਵੀਡੀਓ ਵਾਇਰਲ ਨਹੀਂ ਹੁੰਦੀਆਂ, ਕਿਸੇ ਨਾ ਕਿਸੇ ਤਰੀਕੇ ਵੀਡੀਓ ਸਾਹਮਣੇ ਆ ਹੀ ਜਾਂਦੀਆਂ ਵਾ, ਇੱਦਾਂ ਤੁਸੀਂ ਬਹੁਤ ਗੁਪਤ ਦਾਨ ਕਰਦੇ ਰਹਿੰਦੇ ਹੋ, ਹਨਾ? ਤੇ ਹੁਣ ਵੀ ਤੁਸੀਂ ਪੋਸਟ ਪਾਈ ਸੀਗੀ ਇੰਸਟਾਗ੍ਰਾਮ ਤੇ ਵੀ ਸਰਹੱਦੀ ਪਿੰਡ ਵਾਲੇ ਮੇਰੇ ਕੋਲ ਆ ਕੇ ਉੱਥੇ ਰਹਿ ਸਕਦੇ ਆ, ਉਹਨਾਂ ਲਈ ਕਿੱਦਾਂ ਦੇ ਪ੍ਰਬੰਧ ਆ ਜੇ ਕਿਸੇ ਨੇ ਆਉਣਾ?
ਆ ਜਾਓ, ਆ ਜਾਓ, ਕੋਈ ਨਹੀਂ, ਖੁੱਲ੍ਹਾ ਲੰਗਰ ਆ, ਚਾਰ ਢੋਲ ਭਰੇ ਰੱਖਿਆ ਕਣਕ ਦੇ, ਕੋਈ ਨਹੀਂ। ਅਸੀਂ ਹਰ ਸਾਲ ਵੈਸੇ ਚਲੋ ਆਪਾਂ ਪਿੰਡਾਂ ਵਾਲੇ ਹਾਂ, ਆਪਦਾ ਦਾਣਾ ਪੱਕਾ ਸਾਡੇ ਬਜ਼ੁਰਗਾਂ ਨੇ ਸਾਨੂੰ ਸਿਖਾਇਆ ਵੀ ਦਾਣਾ ਇਹ ਤਾਂ ਜਾਣੀ ਚਲੋ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਉਹਨਾਂ ਲਈ ਪੋਸੀਬਲ ਨਹੀਂ ਹੁੰਦਾ, ਕਿਉਂਕਿ ਜਗ੍ਹਾ ਉਨੀ ਹੁੰਦੀ ਹੈ, ਉਨਾ ਕੁ ਤੁਸੀਂ ਫੂਡ ਲਿਆਉਂਦੇ ਆ।
ਉਹ ਕਮਰੇ ਤਿਆਰ ਹੋ ਗਏ ਸਾਰੇ ਜਿਹੜੇ ਤੁਸੀਂ?
ਪੈਕਟ ਫੂਡ ਦਾ ਰਿਵਾਜ ਚੱਲ ਪਿਆ, ਪਰ ਮੈਂ ਨਿੱਜੀ ਤੌਰ 'ਤੇ ਪੈਕਟ ਫੂਡ ਦਾ ਹੈ ਨਹੀਂ ਸ਼ੌਕੀਨ। ਅਸੀਂ ਤਾਂ ਆਪਦੇ ਘਰ ਵਾਲੇ ਰਾਅ ਫੂਡ ਦੀ।
ਠੀਕ ਹੈ ਸਰ।
ਵਾਲੀ ਹੈ ਤੇ ਬਾਈ ਹੋਰਾਂ ਨਾਲ ਮੇਰੀ ਪਹਿਲੀ ਫਿਲਮ ਹੈ ਤੇ ਇਹਨਾਂ ਬੀਬੀਆਂ ਨਾਲ ਵੀ ਪਹਿਲੀ ਹੈ। ਹੈਂ ਤੇ ਅੱਜ ਗੁਰੂ ਰੰਧਾਵਾ ਨਹੀਂ ਆਇਆ, ਉਹ ਵੀ ਛੋਟਾ ਵੀਰ, ਉਹਨਾਂ ਨਾਲ ਵੀ ਪਹਿਲੀ ਦਫਾ ਕੰਮ ਕਰ ਰਹੇ ਹਾਂ। ਮੈਨੂੰ ਅਕਸਰ ਮੇਰੇ ਜਾਣਕਾਰ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਾਰਿਆਂ ਨਾਲ ਕੰਮ ਕੀਤਾ, ਤੁਸੀਂ ਇਕੱਠੇ ਨਹੀਂ ਆਏ ਕਦੇ। ਚਲੋ ਮਾਲਕ ਨੇ ਮੌਕਾ ਦਿੱਤਾ, ਅਸੀਂ ਇਕੱਠੇ ਵੀ ਆ ਰਹੇ ਹਾਂ ਤੇ ਸਾਰਿਆਂ ਨੂੰ ਬਸ ਇਲਤਜਾ ਕਰ ਰਹੇ ਹਾਂ, ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਸਪੋਰਟ ਕਰੋ ਔਰ ਸਾਰੀ ਸੰਗਤ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਜ਼ਰੂਰ ਫਿਲਮ ਵੇਖ ਕੇ ਆਇਓ।
ਤੁਹਾਡਾ ਕੀ ਕਿਰਦਾਰ ਹੈ ਫਿਲਮ ਦੇ ਵਿੱਚ?
ਔਰ ਮੈਂ ਚਾਚਾ ਜੀ ਬੱਬੂ ਜੀ ਦਾ ਫਿਲਮ ਦੇ ਵਿੱਚ, ਔਰ ਗੁਰੂ ਰੰਧਾਵਾ ਮੇਰਾ ਬੇਟਾ ਬਣਿਆ, ਇਹ ਕਰੈਕਟਰ ਹੈ ਤੇ।